ਸਰ ਦੀ ਹਾਈਟ ਹੈ 7 ਫੁੱਟ ਤੇ ਉਹਨਾਂ ਦੇ ਪੁੱਤਰ ਦੀ ਹਾਈਟ ਹੈ 6.5 ਫੁੱਟ। ਪਹਿਲੇ ਤੁਸੀਂ ਦੇਖੋ, ਮੈਨੂੰ ਅੱਜ ਮੂੰਹ ਉੱਚੀ ਕਰਕੇ ਗੱਲ ਕਰਨੀ ਪੈਣੀ ਹੈ ਕਿਉਂਕਿ ਸਰ ਨਾਲ ਦੋਨਾਂ ਨਾਲ ਹਾਈਟ ਤੁਸੀਂ ਦੇਖ ਸਕਦੇ ਹੋ।
ਤੇ ਇਹੀ ਹਾਈਟ ਜਿਹੜੇ ਕਰਕੇ ਅਸੀਂ ਨਰਵਸ ਸੀ, ਇਹੀ ਹਾਈਟ ਸਾਡੀ ਦੁੱਖਾਂ ਦਾ ਕਾਰਨ ਸੀ ਤੇ ਇਹੀ ਹਾਈਟ ਨਾਲ ਅਸੀਂ ਅੱਜ ਖੁਸ਼ ਆ, ਬਹੁਤ ਇੰਜੋਏ ਕਰ ਰਹੇ ਹਾਂ ਆਪਣੀ ਲਾਈਫ।
ਬਹੁਤ ਵਧੀਆ ਜੀ, ਕਿਉਂਕਿ ਜਿਹੜੇ ਵੀ ਛੱਤ ਤੋਂ ਜਾਲੇ ਵਗੈਰਾ ਉਤਾਰਨੇ ਆ, ਦੀਵਾਲੀ ਦੀਆਂ ਸਫਾਈਆਂ ਹੋ ਗਈਆਂ ਹਨਾ, ਉਹ ਸਾਰਾ ਕੰਮ ਇਹ ਕਰ ਦਿੰਦੇ ਨੇ ਤੇ ਕਾਫੀ ਹੈਲਪ ਹੋ ਜਾਂਦੀ ਹੈ।
ਇਹਨਾਂ ਦੀ ਇੱਕ ਚੁਆਇਸ ਸੀਗੀ, ਇਹਨਾਂ ਨੂੰ ਪੁੱਛਦਾ ਵੀ ਨਾ ਤੁਸੀਂ ਮੈਰਿਜ ਕਾਹਤੇ ਕਰਾਈ ਮੇਰੇ ਨਾਲ? ਇਹ ਕਹਿੰਦੇ ਸੀ ਮੇਰੀ ਇੱਛਾ ਸੀਗੀ ਮੇਰਾ ਹਸਬੈਂਡ ਮੇਰੇ ਨਾਲ ਸਿਰ ਝੁਕਾ ਕੇ ਗੱਲ ਕਰੇ, ਤੇ ਮੈਨੂੰ ਜਦ ਵੀ ਗੱਲ ਕਰਨੀ ਪੈਂਦੀ ਇਹਨਾਂ ਨਾਲ ਸਿਰ ਝੁਕਾ ਕੇ ਗੱਲ।
ਅੱਜ ਉਹ ਇੱਛਾ ਪੂਰੀ ਹੋ ਗਈ।
ਜਿੱਦਾਂ ਮੇਰੇ ਬੇਟੇ ਦੀ ਹਾਈਟ ਆ, ਸੇਮ ਇਹੀ ਸੇਮ ਮੇਰੀ ਹੁੰਦੀ ਸੀ। ਇੰਨੀ ਏਜ ਮੇਰੇ ਲਈ 13 ਸਾਲ ਦੀ ਏਜ ਅੱਜ ਤੇ 6.5 ਫੁੱਟ ਹਾਈਟ ਆ। ਜਦ ਮੇਰੀ ਇੰਨੀ ਹੋਈ ਤਾਂ ਮੈਨੂੰ ਹਰ ਇੱਕ ਨੇ ਮਜ਼ਾਕ ਕਰਨਾ, ਤੂੰ ਕਿੱਦਾਂ ਦਾ ਬਣੀ ਜਾਂਦਾ, ਤੂੰ ਸੋਹਣਾ ਨਹੀਂ ਲੱਗਦਾ, ਹਾਈਟ ਘਟਾ ਲਾ, ਆਪਣੇ ਸਿਰ ਤੇ ਵਜਨ ਰੱਖ ਲਿਆ ਕਰ, ਥੋੜਾ ਛੋਟਾ ਹੋ ਜਾਏਗਾ। ਕਹਿਣਾ ਸੀ ਵੀ ਇਹਦੀ ਹਾਈਟ ਨਾ ਵਧੇ, ਕਿਸੇ ਤਰੀਕੇ ਨਾਲ ਰੁਕ ਜਾਵੇ। ਬਟ ਅੱਜ ਖੁਸ਼ੀ ਹੋ ਰਹੀ ਹੈ, ਅੱਜ ਮੈਂ ਕਹਿ ਰਿਹਾ ਵੀ ਮੇਰੇ ਤੋਂ ਵੀ ਲੰਬਾ ਜਾਵੇ, 7.5 ਫੁੱਟ ਤੱਕ ਹਾਈਟ ਜਾਵੇ ਤਾਂ ਬਹੁਤ ਵਧੀਆ ਲੱਗ ਰਿਹਾ।
ਕਿਤੇ ਵੀ ਮਤਲਬ ਰਿਸ਼ਤੇਦਾਰੀ 'ਚ ਵੀ ਜਾਣਾ, ਇਹਨਾਂ ਨੇ ਜਾ ਕੇ ਇੱਕ ਜਗ੍ਹਾ ਬੈਠ ਜਾਣਾ ਔਰ ਉੱਥੋਂ ਹਿੱਲਣਾ ਨਹੀਂ, ਠੀਕ ਹੈ। ਔਰ ਜੇ ਬਾਜ਼ਾਰ 'ਚ ਵੀ ਜਾਣਾ ਤੇ ਬਾਜ਼ਾਰ ਵਿੱਚ ਵੀ ਇਹਨਾਂ ਨੇ ਸ਼ਾਪ 'ਤੇ ਨਹੀਂ ਅੰਦਰ ਜਾਣਾ ਹੈਗਾ, ਬਾਹਰ ਹੀ ਐਕਟਿਵਾ 'ਤੇ ਜਾਂ ਬਾਈਕ 'ਤੇ ਬੈਠੇ ਰਹਿਣਾ।
ਤਾਂ ਮੈਮ ਜਿਵੇਂ ਕਹਿ ਰਹੇ ਤੁਸੀਂ ਬਾਹਰ ਬੈਠੇ ਰਹਿੰਦੇ ਸੀ ਬਾਈਕ ਤੇ, ਅੰਦਰ ਨਹੀਂ ਜਾਂਦੇ ਸੀ, ਉਹਦਾ ਕੀ ਰੀਜ਼ਨ ਸੀ?
ਕਹਿੰਦਾ ਨੂੰ ਸੰਗਦੇ ਹੀ ਰਹਿਣਾ, ਹਰ ਪਾਸੇ ਜਾਣਾ ਨਹੀਂ, ਮੈਰਿਜ ਤੇ ਜਾਣਾ ਕੋਈ, ਮੈਂ ਆਪਣੀ ਲਾਈਫ ਨੂੰ ਇੰਜੋਏ ਨਹੀਂ ਕਰ ਪਾਇਆ। ਹੁਣ ਬਹੁਤ ਵਧੀਆ ਇੰਜੋਏ ਕਰ ਰਿਹਾ। ਜੇ ਮੇਰੀ ਇੱਛਾ ਹੁੰਦੀ ਸੀ ਵੀ ਮੈਂ ਬ੍ਰਾਂਡਡ ਕੱਪੜੇ ਪਾਵਾਂ, ਵਧੀਆ ਕੱਪੜੇ ਪਾਵਾਂ, ਪਰ ਮੈਨੂੰ ਸਟਿਚ ਹੀ ਕਰਾਉਣੇ ਪੈਂਦੇ ਸੀਗੇ, ਉਹ ਆਉਂਦੇ ਨਹੀਂ ਸੀ ਮੇਰੇ। ਤੇ ਇਸ ਤਰ੍ਹਾਂ ਬੈੱਡ ਵੀ ਛੋਟੇ ਹੁੰਦੇ ਸੀਗੇ, ਉਹ 'ਤੇ ਵੀ ਬਹੁਤ ਐਡਜਸਟਮੈਂਟ ਕਰਨੀ ਪਈ ਲਾਈਫ 'ਚ। ਕੋਈ ਨਾਲ ਨਹੀਂ ਸੀ ਤੁਰਦੇ ਹੁੰਦੇ, ਅਗਲੇ ਕਹਿੰਦੇ ਸੀ ਪਤਾ ਨਹੀਂ ਤੇਰੇ ਨਾਲ ਤੁਰੇ ਜਾਂਦੇ ਸੋਹਣੇ ਨਹੀਂ ਲੱਗਦੇ। ਜੇ ਮੈਂ ਕਿਸੇ ਗਰੁੱਪ 'ਚ ਤੁਰੇ ਜਾਣਾ ਤਾਂ ਮੇਰੇ ਨਾਲ ਮੈਂ ਇਕੱਲਾ ਰਹਿ ਜਾਂਦਾ ਸੀ, ਮੈਨੂੰ ਛੱਡ ਦਿੰਦੇ ਸੀ ਸਾਰੇ, ਮੇਰੇ ਨਾਲ ਨਹੀਂ ਸੀ। ਇੱਥੇ ਤੱਕ ਸੀਗਾ ਕਿ ਮੇਰੀ ਮੈਰਿਜ ਵੀ ਨਹੀਂ ਹੋਣੀ, ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਵੀ ਮੈਰਿਜ ਨਹੀਂ ਹੋਣੀ ਹੈਗੀ ਕਿਉਂਕਿ ਮੈਂ ਸੋਹਣਾ ਨਹੀਂ ਹੈਗਾ। ਇਹਨਾਂ ਨੇ ਜਦ ਹਾਂ ਕੀਤੀ, ਉਹ ਮੇਰੇ ਲਈ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਸੀਗੀ ਕਿਉਂਕਿ ਇਹਨਾਂ ਨੇ ਹਾਂ ਕਰਤੀ, ਪਰ ਬਹੁਤ ਵਧੀਆ ਸੀਗਾ, ਇਹਨਾਂ ਨੇ ਯੈਸ ਕਰਕੇ ਮੈਨੂੰ ਉਸ ਸਟ੍ਰੈਸ 'ਚੋਂ ਕੱਢਿਆ। ਇਹਨਾਂ ਦਾ ਡਿਸੀਜਨ ਸੀਗਾ ਬਹੁਤ ਵਧੀਆ, ਇਹਨਾਂ ਨੇ ਮੇਰੀ ਲਾਈਫ ਚੇਂਜ ਕੀਤੀ।
ਤਾਂ ਕਿਤੇ ਨਾ ਕਿਤੇ ਲੋਕੀ ਕੀ ਸੋਚਣਗੇ, ਕੀ ਬੋਲਣਗੇ, ਕੀ ਜੱਜ ਕਰਨਗੇ, ਉਹਦੇ ਤੋਂ ਡਰ ਲੱਗਦਾ ਸੀ?
ਬਾਹਰ ਨਿਕਲਣਾ ਮੈਨੂੰ ਕੋਈ ਅਲੱਗ ਤੋਂ ਮੈਨੂੰ ਕੰਪਲੀਮੈਂਟਸ ਨਹੀਂ ਮਿਲੇ, ਮੈਨੂੰ ਥੋੜ੍ਹਾ ਜਿਹਾ ਨੈਗੇਟਿਵ ਹੀ ਕੀਤਾ ਜਾਂਦਾ ਸੀ ਹਰ ਜਗ੍ਹਾ 'ਤੇ ਵੀ ਤੂੰ ਸੋਹਣਾ ਨਹੀਂ ਹੈ। ਮੇਰੇ ਦਿਮਾਗ ਵਿੱਚ ਇੱਕ ਇੱਦਾਂ ਸੀ, ਮੈਂ ਆਪਣੇ ਆਪ ਨੂੰ ਲਿਮਟਿਡ ਜਿਹਾ ਕਰ ਲਿਆ ਸੀ ਆਪਣੀ ਲਾਈਫ ਨੂੰ ਬਹੁਤ।
ਪਹਿਲਾਂ ਇਹਨਾਂ ਦੀ ਪਛਾਣ ਮਤਲਬ ਫਾਦਰ ਕਰਕੇ ਸੀਗੇ, ਇਹਦੇ ਫਾਦਰ ਲੰਬੇ ਨੇ, ਠੀਕ ਹੈ। ਹੁਣ ਇਹਦੀ ਆਪਣੀ ਹੀ ਪਛਾਣ ਹੈ, ਠੀਕ ਹੈ। ਬਾਹਰ ਜਾਂਦਾ ਆ ਕਿਤੇ, ਜਿੱਦਾਂ ਪਿੰਡ ਵਿੱਚ ਹੀ ਹੁੰਦੇ ਨਾ, ਗੁਰਦੁਆਰਾ ਸਾਹਿਬ ਜਾਂਦਾ, ਮੇਲੇ 'ਤੇ ਕਿਤੇ ਜਾਂਦਾ ਆ, ਤਾਂ ਲੋਕ ਇਹਦੇ ਨਾਲ ਸੈਲਫੀਆਂ ਲੈਂਦੇ ਨੇ।
ਤਾਂ ਕੱਪੜੇ ਕਿਵੇਂ ਲੈਂਦੇ ਹੋ ਫਿਰ, ਕੱਪੜੇ ਸਵਾਉਂਦੇ ਹੋ ਆਪਣੇ ਦੋਨਾਂ ਦੇ?
ਹਾਂਜੀ, ਕੱਪੜੇ ਸਟਿਚ ਕਰਵਾਉਣੇ ਪੈਂਦੇ ਨੇ ਸਾਨੂੰ। ਹੁਣ ਤਾਂ ਸਾਡਾ ਸਾਈਜ਼ ਵੀ ਸੇਮ ਹੋ ਗਿਆ ਬਿਲਕੁਲ, ਸ਼ੂਜ਼ ਦਾ ਵੀ, ਪੈਂਟਾਂ ਦਾ ਵੀ, ਸ਼ਰਟ ਦਾ ਵੀ। ਅਸੀਂ ਇੱਕ ਦੂਸਰੇ ਦੀ ਬਾਰੇ ਬਹੁਤ ਖੁਸ਼ੀ ਵੀ ਹੋ ਰਹੀ ਹੈ ਜਦੋਂ ਬੇਟਾ ਵੀ ਬਾਪ ਦੇ ਸ਼ੂਜ਼ ਪਾਉਂਦਾ ਵਾ ਤਾਂ ਬਹੁਤ ਖੁਸ਼ੀ ਹੁੰਦੀ ਹੈ। ਹੁਣ ਵੀ ਇਹਨੂੰ ਦੇਖ ਲਓ ਵੀ 13 ਸਾਲ ਦੀ ਏਜ ਨੂੰ ਸ਼ੂਜ਼ ਨਹੀਂ ਮਿਲ ਰਹੇ, ਬਹੁਤ ਮੁਸ਼ਕਿਲ ਨਾਲ ਲਾਸਟ ਸਾਈਜ਼ ਇਹਦੇ ਮੇਚ ਆ ਰਹੇ, ਉਸ ਤੋਂ ਬਾਅਦ ਮੈਨੂੰ ਲੱਗ ਰਿਹਾ ਸਾਰਿਆਂ ਨੂੰ ਸ਼ੂਜ਼ ਵੀ ਨਹੀਂ ਮਿਲੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ। ਅਕਸਰ ਤੁਸੀਂ ਬੜੇ ਹੀ ਲੰਬੀ ਹਾਈਟਾਂ ਵਾਲੇ ਇਨਸਾਨ ਦੇਖੇ ਹੋਣਗੇ ਤੇ ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਲੋਕੀ ਅੱਜ ਕੱਲ੍ਹ ਨਾ ਫਿਲਟਰ ਲਗਾ ਕੇ ਆਪਣੀ ਹਾਈਟ ਨੂੰ ਜਾਂ ਆਪਣੀ ਲੱਤਾਂ ਨੂੰ ਨਾ ਲੰਬੀਆਂ ਕਰ ਲੈਂਦੇ ਨੇ, ਪਰ ਅੱਜ ਸਾਡੇ ਨਾਲ ਇੱਕ ਇੱਦਾਂ ਦੀ ਪਿਓ ਪੁੱਤ ਦੀ ਜੋੜੀ ਮੌਜੂਦ ਹੈ ਜਿਨ੍ਹਾਂ ਨੂੰ ਕੋਈ ਫਿਲਟਰ ਲਗਾਉਣ ਦੀ ਲੋੜ ਨਹੀਂ ਹੈ ਕਿ ਸਾਡੀ ਹਾਈਟ ਲੰਬੀ ਹੋ ਜਾਏ। ਨੈਚੁਰਲੀ ਉਹਨਾਂ ਦੀ ਹਾਈਟ ਇੰਨੀ ਲੰਬੀ ਹੈ ਕਿ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਪਿਓ ਪੁੱਤ ਨਾਲ ਗੱਲ ਕਰਾਂਗੇ। I am sure ਕਿ ਤੁਹਾਨੂੰ ਇਸ ਇੰਟਰਵਿਊ ਵਿੱਚ ਪੂਰੀ ਪੋਜ਼ਿਟਿਵਿਟੀ ਮਿਲੇਗੀ ਤੇ ਤੁਸੀਂ ਹੌਂਸਲੇ ਨਾਲ ਭਰ ਜਾਓਗੇ ਪੂਰੀ ਇੰਟਰਵਿਊ ਸੁਣ ਕੇ। ਤਾਂ ਤੁਸੀਂ ਦੇਖ ਸਕਦੇ ਹੋ ਪੂਰੀ ਫੈਮਿਲੀ ਮੇਰੇ ਨਾਲ ਮੌਜੂਦ ਹੈ। ਮੈਂ ਕੁਝ ਵੀ ਨਹੀਂ ਦੱਸਣਾ, ਸਰ ਤੇ ਉਹਨਾਂ ਦਾ ਪੁੱਤਰ ਆਪੇ ਦੱਸਣਗੇ ਕਿ ਉਹਨਾਂ ਦੀ ਹਾਈਟ ਕਿੰਨੀ ਹੈ, ਕੀ ਕੀ ਲਾਈਫ ਵਿੱਚ ਫੇਸ ਕਰਨਾ ਪਿਆ। ਤਾਂ ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਸਰ।
ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਹਿਲੇ ਤੁਸੀਂ ਦੇਖੋ, ਮੈਨੂੰ ਅੱਜ ਮੂੰਹ ਉੱਚੀ ਕਰਕੇ ਗੱਲ ਕਰਨੀ ਪੈਣੀ ਹੈ ਕਿਉਂਕਿ ਸਰ ਨਾਲ ਦੋਨਾਂ ਨਾਲ ਹਾਈਟ ਤੁਸੀਂ ਦੇਖ ਸਕਦੇ ਹੋ। ਪਹਿਲੇ ਤਾਂ ਸਰ, ਤੁਹਾਡੀ ਹਾਈਟ ਕਿੰਨੀ ਹੈ?
ਮੇਰੀ 7 ਫੁੱਟ ਹਾਈਟ ਹੈ ਜੀ।
ਤੇ ਤੁਹਾਡੀ ਹਾਈਟ ਕਿੰਨੀ ਹੈ?
ਸਾਢੇ 6 ਫੁੱਟ।
ਸਰ ਦੀ ਹਾਈਟ ਹੈ 7 ਫੁੱਟ ਤੇ ਉਹਨਾਂ ਦੇ ਪੁੱਤਰ ਦੀ ਹਾਈਟ ਹੈ 6.5 ਫੁੱਟ। ਤਾਂ ਸਰ, ਪਹਿਲੇ ਤਾਂ ਇੰਨੇ ਖੁਸ਼, ਇੰਨੇ ਪੋਜ਼ਿਟਿਵ ਕਿੱਦਾਂ?
ਸਾਰਾ ਜੀ ਨੈਚੁਰਲੀ ਪਰਮਾਤਮਾ ਦੀ ਕਿਰਪਾ ਹੋਈ ਆ। ਹਾਈਟ ਨਾਲ ਇੱਕ ਨੈਗੇਟਿਵ ਵੀ ਹੋ ਸਕਦੀ, ਪੋਜ਼ੀਟਿਵ ਵੀ ਹੋ ਸਕਦੀ। ਪਹਿਲੀ ਮੇਰੀ ਲਾਈਫ ਬਿਲਕੁਲ ਨੈਗੇਟਿਵ 'ਚ ਰਹੀ ਤੇ ਉਸ ਤੋਂ ਬਾਅਦ ਹੁਣ ਪੂਰਾ ਪੋਜ਼ੀਟਿਵ ਆ, ਬਹੁਤ ਖੁਸ਼ ਆ ਆਪਣੀ ਲਾਈਫ ਤੋਂ। ਤੇ ਇਹੀ ਹਾਈਟ ਜਿਹੜੇ ਕਰਕੇ ਅਸੀਂ ਨਰਵਸ ਸੀ, ਇਹੀ ਹਾਈਟ ਸਾਡੀ ਦੁੱਖਾਂ ਦਾ ਕਾਰਨ ਸੀ ਤੇ ਇਹੀ ਹਾਈਟ ਨਾਲ ਅਸੀਂ ਅੱਜ ਖੁਸ਼ ਆ, ਬਹੁਤ ਇੰਜੋਏ ਕਰ ਰਹੇ ਹਾਂ ਆਪਣੀ ਲਾਈਫ।
ਤੇ ਤੁਹਾਨੂੰ ਕੀ ਕੀ ਫੇਸ ਕਰਨਾ ਪਿਆ ਲਾਈਫ ਵਿੱਚ ਆਪਣੀ? ਤਾਂ ਅੱਜ ਨੈਚੁਰਲ ਗੱਲਾਂ ਕਰਾਂਗੇ, ਕੋਈ ਵਿੱਚ ਫਿਲਟਰ ਨਹੀਂ ਹੋਏਗਾ ਗੱਲਾਂ ਵਿੱਚ, ਸਰ ਨਾਲ ਬਿਲਕੁਲ ਨੈਚੁਰਲ ਗੱਲਾਂ ਹੋਣਗੀਆਂ। ਕੀ ਕੀ ਫੇਸ ਕਰਨਾ ਪਿਆ ਸਰ ਤੁਹਾਨੂੰ ਲਾਈਫ 'ਚ?
ਸਟਾਰਟਿੰਗ 'ਚ ਹਾਈਟ ਜਿੱਦਾਂ ਵੱਧ ਰਹੀ ਸੀਗੀ, ਮੈਂ ਆਪਣੇ ਬਚਪਨ ਦੀ ਗੱਲ ਦੱਸਦਾ, ਜਦ ਮੈਂ ਛੋਟਾ ਸੀਗਾ ਤਾਂ ਮੈਨੂੰ ਇੰਨਾ ਨੈਗੇਟਿਵ ਫੀਲ ਹੁੰਦਾ ਸੀਗਾ, ਹਰ ਇੱਕ ਬੰਦਾ ਮੇਰਾ ਮਜ਼ਾਕ ਉਡਾਉਂਦਾ ਸੀ। ਜਿੱਦਾਂ ਮੇਰੇ ਬੇਟੇ ਦੀ ਹਾਈਟ ਆ, ਸੇਮ ਇਹੀ ਸੇਮ ਮੇਰੀ ਹੁੰਦੀ ਸੀ। ਇੰਨੀ ਏਜ ਮੇਰੇ ਲਈ 13 ਸਾਲ ਦੀ ਏਜ ਅੱਜ ਤੇ 6.5 ਫੁੱਟ ਹਾਈਟ ਆ। ਜਦ ਮੇਰੀ ਇੰਨੀ ਹੋਈ ਤਾਂ ਮੈਨੂੰ ਹਰ ਇੱਕ ਨੇ ਮਜ਼ਾਕ ਕਰਨਾ, ਤੂੰ ਕਿੱਦਾਂ ਦਾ ਬਣੀ ਜਾਂਦਾ, ਤੂੰ ਸੋਹਣਾ ਨਹੀਂ ਲੱਗਦਾ, ਹਾਈਟ ਘਟਾ ਲਾ, ਆਪਣੇ ਸਿਰ 'ਤੇ ਵਜਨ ਰੱਖ ਲਿਆ ਕਰ, ਥੋੜ੍ਹਾ ਛੋਟਾ ਹੋ ਜਾਏਗਾ। ਤੇ ਮੈਂ ਬੜਾ ਨੈਗੇਟਿਵ ਹੁੰਦਾ ਜਾਣਾ ਵੀ ਇਹ ਕਾਹਤੇ ਇੱਦਾਂ ਹੋ ਰਿਹਾ। ਫਿਰ ਬੇਟੇ ਦਾ ਬਰਥ ਹੁੰਦਾ ਤਾਂ ਮੈਨੂੰ ਬੜੀ ਸਟ੍ਰੈਸ ਚਲਾ ਗਿਆ ਵੀ ਇਹਨੂੰ ਵੀ ਇਹੀ ਕੁਛ ਫੇਸ ਕਰਨਾ ਪੈਣਾ, ਇਹਦੀ ਵੀ ਲਾਈਫ ਇੱਦਾਂ ਦੀ ਸਟਰਗਲ ਵਾਲੀ ਹੋਈ ਜਿੱਦਾਂ ਮੇਰੀ ਹੋਈ, ਮੈਨੂੰ ਵੀ ਬਹੁਤ ਮਜ਼ਾਕ ਹੋਇਆ ਤੇ ਇਹਨੂੰ ਵੀ ਹੋਏਗਾ। ਬਟ ਸੋਸ਼ਲ ਮੀਡੀਆ ਦਾ ਬਹੁਤ thanks ਆ, ਜਦੋਂ ਅਸੀਂ ਸੋਸ਼ਲ ਮੀਡੀਆ 'ਤੇ ਅਸੀਂ ਦੋਨੋਂ ਹਸਬੈਂਡ ਵਾਈਫ ਆਏ ਪਹਿਲਾਂ ਤੇ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲਿਆ, ਇੰਨਾ ਪਿਆਰ ਮਿਲਿਆ ਆਡੀਅੰਸ ਦਾ, ਤਾਂ ਸਾਡੀ ਸਾਰੀ ਥਿੰਕਿੰਗ ਚੇਂਜ ਹੋ ਗਈ। ਤੇ ਅੱਜ ਸਾਨੂੰ ਜਾਣੀ ਉਹ ਇੱਕ ਦੋ ਤਰ੍ਹਾਂ ਦੀ ਲਾਈਫ ਜੀ ਰਿਹਾ ਮੈਂ, ਇੱਕ ਬਹੁਤ ਸਟ੍ਰੈਸ ਵਾਲੀ, ਇੱਕ ਬਹੁਤ ਖੁਸ਼ੀ ਵਾਲੀ। ਤੇ ਆਪਣੇ ਬੇਟੇ ਨੂੰ ਵੀ ਹੁਣ ਮੈਂ ਪੂਰਾ ਪੋਜ਼ੀਟਿਵ ਕਰ ਰਿਹਾ ਵੀ ਹਾਈਟ ਬਹੁਤ ਵਧੀਆ ਆਪਣੇ ਲਈ, ਪਰਮਾਤਮਾ ਦਾ ਵਰਦਾਨ ਆ, ਗੋਡ ਗਿਫਟ ਆ ਇੱਕ, ਸੰਗਣਾ ਨਹੀਂ ਚਾਹੀਦਾ।
ਤੇ ਬਿਲਕੁਲ, ਜਦੋਂ ਤੁਹਾਡੇ ਪੁੱਤਰ ਦਾ ਜਨਮ ਹੋਇਆ ਸੀ ਤੁਹਾਨੂੰ ਉਦੋਂ ਸ਼ੋਰ ਸੀ ਕਿ ਇਹਦੀ ਹਾਈਟ ਵੀ ਲੰਬੀ ਹੋਏਗੀ?
ਹਾਂਜੀ, ਥੋੜ੍ਹਾ ਮੈਨੂੰ ਪ੍ਰੋਪਰ ਪਤਾ ਸੀਗਾ, ਥੋੜ੍ਹਾ ਅਸੀਂ ਡਾਕਟਰਸ ਨੂੰ ਕੰਸਲਟ ਵੀ ਕੀਤਾ ਸੀ, ਪਰ ਮੈਂ ਜਿਹਨਾਂ ਦੀ ਨੈਗੇਟਿਵ ਸੀਗਾ, ਬਹੁਤ ਡਰ ਰਿਹਾ ਸੀ ਵੀ ਨਾ ਜਾਵੇ। ਮੈਂ ਇਹ ਕਹਿਣਾ ਸੀ ਵੀ ਇਹਦੀ ਹਾਈਟ ਨਾ ਵਧੇ, ਕਿਸੇ ਤਰੀਕੇ ਨਾਲ ਰੁਕ ਜਾਵੇ। ਬਟ ਅੱਜ ਖੁਸ਼ੀ ਹੋ ਰਹੀ ਹੈ, ਅੱਜ ਮੈਂ ਕਹਿ ਰਿਹਾ ਵੀ ਮੇਰੇ ਤੋਂ ਵੀ ਲੰਬਾ ਜਾਵੇ, 7.5 ਫੁੱਟ ਤੱਕ ਹਾਈਟ ਜਾਵੇ, ਤਾਂ ਬਹੁਤ ਵਧੀਆ ਲੱਗ ਰਿਹਾ ਜੀ।
ਜਿਹੜੀ ਚੀਜ਼ ਤੋਂ ਤੁਸੀਂ ਇੱਕ ਟਾਈਮ ਤੇ ਡਰਦੇ ਸੀਗੇ, ਅੱਜ ਤੁਸੀਂ ਉਹੀ ਚੀਜ਼ ਤੋਂ ਖੁਸ਼ ਹੋ ਤੇ ਉਹਨੂੰ ਪੋਜ਼ਿਟਿਵ ਬਣਾ ਕੇ ਆਪਣੇ ਮੁੰਡੇ ਲਈ ਚਾਹੁੰਦੇ ਹੋ ਕਿ ਉਹ ਅੱਗੇ ਅੱਗੇ ਹੋਰ ਵਧੇ।
ਹਾਂਜੀ, ਸਾਰਾ ਸਾਡੇ ਆਡੀਅੰਸ ਦਾ, ਸੋਸ਼ਲ ਮੀਡੀਆ ਦਾ ਸਪੋਰਟ ਆ, ਸਾਨੂੰ ਇੰਨਾ ਪਿਆਰ ਮਿਲਿਆ ਜਿਹੜੀ ਚੀਜ਼ ਮੈਂ ਨੈਗੇਟਿਵ ਮੰਨਦਾ ਸੀ, ਉਹ ਪੋਜ਼ੀਟਿਵ ਸੀਗੀ ਮੇਰੇ ਲਈ। ਮੇਰੀ ਮਿਸਿਸ ਨੇ ਉਸ ਵਿੱਚ ਬਹੁਤ ਯੋਗਦਾਨ ਦਿੱਤਾ, ਕਿਉਂਕਿ ਮੈਨੂੰ ਸੋਸ਼ਲ ਮੀਡੀਆ 'ਤੇ ਲਿਆਉਣ ਵਾਲੇ ਇਹੀ ਨੇ। ਇਹਨਾਂ ਨੇ ਸਾਨੂੰ ਆਡੀਅੰਸ ਸਾਹਮਣੇ ਪੇਸ਼ ਕੀਤਾ, ਸਾਨੂੰ ਪਤਾ ਲੱਗੇ ਸਾਡੀ ਵੈਲਿਊ ਕੀ ਆ। ਬਲਕਿ ਅਸੀਂ ਸੰਗਦੇ ਹੀ ਰਹਿੰਦੇ ਸੀ, ਫਿਰ ਹੁਣ ਪਰ ਪੋਜ਼ੀਟਿਵ ਆ, ਸਾਨੂੰ ਫੋਨ ਕਾਲਸ ਵੀ ਇੰਨੇ ਵਧੀਆ ਆ ਰਹੇ ਨੇ, ਸਾਰੇ ਸਾਥੋਂ ਸਿੱਖ ਰਹੇ ਨੇ, ਸਾਡੀ ਇੰਟਰਵਿਊਜ਼ ਤੋਂ ਬਹੁਤ ਪੋਜ਼ੀਟਿਵ ਹੋ ਰਹੇ। ਜੋ ਵੀ ਲੋਕ ਨਾਰਾਜ਼ ਸੀਗੇ ਆਪਣੀ ਜ਼ਿੰਦਗੀ ਤੋਂ, ਉਹ ਬਹੁਤ ਖੁਸ਼ ਨੇ ਅੱਜ ਕੱਲ੍ਹ। ਉਹ ਵੀ ਸਾਨੂੰ ਮੈਸੇਜ ਕਰਦੇ ਨੇ ਵੀ ਅਸੀਂ ਤੁਹਾਡੇ ਵਾਂਗੂ ਬਹੁਤ ਸੰਗਦੇ ਸੀ, ਆਪਣੀ ਜ਼ਿੰਦਗੀ ਨੂੰ ਇੱਕ ਲਿਮਟਿਡ ਜਿਹਾ ਕਰ ਲਿਆ ਸੀਗਾ, ਸੰਗਦੇ ਰਹਿੰਦੇ ਸੀਗੇ, ਬਾਹਰ ਨਹੀਂ ਸੀ ਨਿਕਲਦੇ, ਪਰ ਅੱਜ ਉਹ ਵੀ ਇੰਜੋਏ ਕਰ ਰਹੇ ਨੇ, ਸਾਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ।
ਤਾਂ ਮੈਮ, ਇੱਕ ਟਾਈਮ ਤੇ ਤਾਂ ਤੁਸੀਂ ਆਪਣੇ ਹਸਬੈਂਡ ਨੂੰ ਮੋਟੀਵੇਟ ਕੀਤਾ ਤੇ ਅੱਗੋਂ ਪੁੱਤਰ ਨੂੰ ਵੀ ਮੋਟੀਵੇਟ ਕਰਨਾ ਇੱਕ ਮਾਂ ਲਈ ਔਖਾ ਹੋ ਜਾਂਦਾ ਕਿ ਉਹੀ ਟਾਈਮ ਮੇਰੇ ਤੇ ਦੁਬਾਰਾ ਆ ਗਿਆ ਜੋ ਮੇਰਾ ਹਸਬੈਂਡ ਦਾ ਇੱਕ ਟਾਈਮ ਸੀਗਾ। ਤਾਂ ਕੀ ਸੀ ਮਨ ਵਿੱਚ ਉਦੋਂ?
ਮੈਮ, ਜਿਹੜਾ ਮਤਲਬ ਪੁਰਾਣਾ ਸਮਾਂ ਨਿਕਲ ਗਿਆ ਜਿਹੜਾ, ਠੀਕ ਹੈ, ਉਹ ਥੋੜ੍ਹਾ ਜਿਹਾ ਸੀਗਾ ਕਿ ਇਸ ਤਰ੍ਹਾਂ ਵੀ ਮਤਲਬ ਕਾਫੀ ਨੈਰੋ ਮਾਈਂਡ ਰਹਿੰਦੇ ਸੀ ਆਪਣੀ ਹਾਈਟ ਨੂੰ ਲੈ ਕੇ ਮੇਰੇ ਹਸਬੈਂਡ ਤੇ। ਬਟ ਜਿਸ ਹੁਣ ਜਿਹੜਾ ਸੋਸ਼ਲ ਮੀਡੀਆ ਦੇ ਨਾਲ ਅਸੀਂ ਐਕਟਿਵ ਹੋਏ ਹਾਂ, ਠੀਕ ਹੈ, ਬਹੁਤ ਸਾਥ ਦਿੱਤਾ ਸੋਸ਼ਲ ਮੀਡੀਆ ਨੇ ਸਾਡੇ, ਹੈ ਨਾ, ਆਡੀਅੰਸ ਨੇ ਬਹੁਤ ਸਾਥ ਦਿੱਤਾ। ਉਹਨਾਂ ਕਰਕੇ ਮਤਲਬ ਅਸੀਂ ਕਦੀ ਮੈਂ ਸੋਚ ਹੀ ਨਹੀਂ ਰਹੀ ਕਿ ਮੇਰਾ ਬੱਚਾ ਵੀ ਨੈਗੇਟਿਵ ਹੋਊਗਾ। ਇਹਨੂੰ ਅਸੀਂ ਪਹਿਲਾਂ ਹੀ ਪਲੱਸ ਵਿੱਚ ਰੱਖਿਆ ਹੋਇਆ, ਪੋਜ਼ੀਟਿਵ ਰੱਖਿਆ ਹੋਇਆ ਕਿ ਬੇਟਾ ਤੇਰੀ ਹਾਈਟ ਜਿਹੜੀ ਆ ਇਹ ਤੈਨੂੰ ਬਹੁਤ ਬੈਨੀਫਿਟ ਦੇ ਕੇ ਜਾਏਗੀ। ਪਰਮਾਤਮਾ ਦਾ ਬਹੁਤ ਸ਼ੁਕਰ ਹੈ ਕਿ ਇਹ ਬਿਲਕੁਲ ਮਤਲਬ ਪੋਜ਼ੀਟਿਵ ਹੈ, ਕਦੀ ਵੀ ਨੈਰੋ ਮਾਈਂਡ ਸੋਚ ਨਹੀਂ ਰੱਖਦਾ।
ਕਦੇ ਕਿਹਾ ਨਹੀਂ ਤੁਸੀਂ ਕਿ ਮੇਰੀ ਹਾਈਟ ਇੱਦਾਂ ਕਿਉਂ ਹੈ ਜਾਂ ਕੁਛ ਵੀ?
ਨਾ।
ਬਿਲਕੁਲ ਪਾਪਾ ਨੂੰ ਦੇਖਿਆ ਸ਼ੁਰੂ ਤੋਂ ਇਹੀ ਹਾਈਟ ਵਿੱਚ?
ਹਾਂਜੀ।
ਤੇ ਜਦੋਂ ਤੁਸੀਂ ਆਪਣੇ ਦੋਸਤਾਂ ਨੂੰ ਮਿਲਦੇ ਹੋ ਤਾਂ ਉਹ ਤੁਹਾਨੂੰ ਕਹਿੰਦੇ ਤੇਰੀ ਹਾਈਟ ਕਿੰਨੀ ਲੰਬੀ ਹੈ, ਇੱਦਾਂ ਹਾਈਟ ਮਿਲਾਨੀ ਹੈ ਤੇਰੇ ਨਾਲ?
ਹਾਂਜੀ।
ਤਾਂ ਲਾਈਫ ਵਿੱਚ ਮੈਮ ਕੀ ਕੀ ਟਾਈਮ ਤੁਹਾਨੂੰ ਦੇਖਣਾ ਪਿਆ? ਜਦੋਂ ਇੱਕ ਕੁੜੀ ਨੇ ਵਿਆਹ ਕਰਨਾ ਹੁੰਦਾ, ਉਹਦੇ ਬੜੇ ਸੁਪਨੇ ਹੁੰਦੇ ਆ, ਤਾਂ ਲੋਕਾਂ ਨੇ ਉਸ ਟਾਈਮ ਤੁਹਾਡੇ ਕੰਨ ਭਰੇ ਆ ਕੇ?
ਹਾਂਜੀ, ਕੰਨ ਤਾਂ ਬਹੁਤ, ਮਤਲਬ ਪਹਿਲਾਂ ਤਾਂ ਆਪਣੀ ਮਤਲਬ ਫੈਮਿਲੀ ਹੀ ਨਾਲ ਐਗਰੀ ਨਹੀਂ ਸੀ। ਮਤਲਬ ਮੇਰੇ ਫਾਦਰ ਨੂੰ ਤਾਂ ਠੀਕ ਹੈ, ਫਾਦਰ ਐਗਰੀ ਸੀ, ਠੀਕ ਹੈ, ਤੇ ਬਾਕੀ ਟੋਟਲੀ ਜਿਹੜੇ ਕਜ਼ਨ ਹੁੰਦੇ ਨੇ ਨਾ, ਚਾਚੇ ਤਾਏ ਦੇ ਬੇਟੇ, ਉਹ ਮੇਰੇ ਨਾਲ ਐਗਰੀ ਨਹੀਂ ਸੀਗੀ ਫੈਮਿਲੀ, ਹੈ ਨਾ। ਉਸ ਤੋਂ ਬਾਅਦ ਜਦੋਂ ਮਤਲਬ ਮੈਰਿਜ ਹੋ ਜਾਂਦੀ ਆ, ਮੈਨੂੰ ਤਾਂ ਇਹਨਾਂ ਦਾ ਨੇਚਰ ਬਹੁਤ ਵਧੀਆ ਲੱਗਦਾ ਸੀ, ਮੇਰੇ ਫਾਦਰ ਨੂੰ ਵੀ ਵਧੀਆ ਲੱਗਦਾ ਸੀ ਨਾ। ਪਰ ਉਸ ਤੋਂ ਬਾਅਦ ਜਦੋਂ ਮਤਲਬ ਰਿਐਲਿਟੀ ਸਾਹਮਣੇ ਆਈ ਕਿ ਇਹ ਤਾਂ ਬਿਲਕੁਲ ਹੀ ਨਹੀਂ ਬਾਹਰ ਨਿਕਲਦੇ, ਠੀਕ ਹੈ, ਕਿਤੇ ਵੀ ਮਤਲਬ ਰਿਸ਼ਤੇਦਾਰੀ 'ਚ ਵੀ ਜਾਣਾ ਇਹਨਾਂ ਨੇ, ਜਾ ਕੇ ਇੱਕ ਜਗ੍ਹਾ ਬੈਠ ਜਾਣਾ ਔਰ ਉੱਥੋਂ ਹਿੱਲਣਾ ਨਹੀਂ, ਠੀਕ ਹੈ। ਔਰ ਜੇ ਬਾਜ਼ਾਰ 'ਚ ਵੀ ਜਾਣਾ ਤੇ ਬਾਜ਼ਾਰ ਵਿੱਚ ਵੀ ਇਹਨਾਂ ਨੇ ਸ਼ੋਪ 'ਤੇ ਨਹੀਂ ਅੰਦਰ ਜਾਣਾ ਹੈਗਾ, ਬਾਹਰ ਹੀ ਐਕਟਿਵਾ 'ਤੇ ਜਾਂ ਬਾਈਕ 'ਤੇ ਬੈਠੇ ਰਹਿਣਾ, ਅੰਦਰ ਵੀ ਸ਼ੋਪਿੰਗ ਕਰ ਆਓ ਤੁਸੀਂ। ਤੇ ਮੈਨੂੰ ਬੜਾ ਡਿਫੀਕਲਟ ਫੀਲ ਹੁੰਦਾ ਸੀ। ਜਾਂ ਕਿਤੇ ਮੈਰਿਜ 'ਤੇ ਜਾਣਾ, ਉੱਥੇ ਵੀ ਇਹਨਾਂ ਨੇ ਚੇਅਰ ਲੈ ਲੈਣੀ ਆ, ਉੱਥੇ ਬੈਠ ਜਾਣਾ, ਹੈ ਨਾ, ਇੰਜੋਏ ਨਹੀਂ ਸੀ ਕਰਦੇ ਲਾਈਫ ਨੂੰ। ਤੇ ਮਤਲਬ ਟਾਈਮ ਲੱਗਿਆ, ਟਾਈਮ ਤੋਂ ਬਾਅਦ ਮਤਲਬ ਇੱਕ ਮਾੜਾ ਟਾਈਮ ਲੰਘ ਗਿਆ, ਹੁਣ ਚੰਗਾ ਟਾਈਮ ਹੈ, ਹੁਣ ਅਸੀਂ ਉਹ ਲਾਈਫ ਨੂੰ ਇੰਜੋਏ ਕਰਦੇ ਹਾਂ।
ਤਾਂ ਹਰ ਕਿਸੇ 'ਚ ਨਾ ਹਰ ਕੋਈ ਕਹਿੰਦਾ ਕਿ ਸਾਡੇ 'ਚ ਇਹ ਕਮੀ ਹੈ, ਸਾਡੇ 'ਚ ਉਹ ਕਮੀ ਹੈ। ਤੁਸੀਂ ਉਹਨਾਂ ਲੋਕਾਂ ਲਈ ਅੱਜ ਇੱਕ ਮਿਸਾਲ ਹੋ ਕਿ ਜਿਹੜੀ ਤੁਹਾਡੀ ਕਮੀ ਹੈ ਉਹਨੂੰ ਪੋਜ਼ੀਟਿਵ 'ਚ ਲੈ ਕੇ ਚਲੋ। ਤਾਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਕਹਿੰਦੇ ਸਾਡੀ ਹਾਈਟ ਨਹੀਂ ਵੱਧਦੀ, ਸਾਡੀ ਹਾਈਟ ਨਹੀਂ ਵੱਧਦੀ, ਆਪਾਂ ਦਵਾਈ ਲੈਣੀ ਹੈ। ਅੱਜ ਸਰ ਦੀ ਹਾਈਟ ਹੈਗੀ ਹੈ 7 ਫੁੱਟ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਨ ਗੱਲ ਹੈ ਜੀ, ਪਰਮਾਤਮਾ ਜਿਵੇਂ ਦਾ ਤੁਹਾਨੂੰ ਬਣਾ ਕੇ ਭੇਜਿਆ ਹੈ, ਉਹਦੇ ਵਿੱਚ ਤੁਹਾਨੂੰ ਖੁਸ਼ ਰਹਿਣਾ ਚਾਹੀਦਾ, ਠੀਕ ਹੈ। ਕਈ ਵਾਰ ਬੱਚੇ ਨਾ ਦਵਾਈਆਂ ਵਗੈਰਾ ਲੈ ਕੇ ਹਾਈਟ ਵਧਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਹੋ ਜਾਂਦੇ ਨੇ। ਜਾਂ ਕਈ ਬੱਚੇ ਪਤਲੇ ਨੇ, ਉਹ ਕਹਿੰਦੇ ਅਸੀਂ ਮੋਟੇ ਹੋਣਾ ਚਾਹੁੰਦੇ ਹਾਂ, ਹੈਲਦੀ ਲੱਗਣਾ ਚਾਹੁੰਦੇ ਹਾਂ, ਤਾਂ ਉਹ ਵੀ ਉਹਨਾਂ ਦੀ ਹਾਈਟ ਨਹੀਂ ਵੱਧਦੀ ਜਾਂ ਉਹਨਾਂ ਹੈਲਦੀ ਨਹੀਂ ਹੁੰਦੇ ਹੈਗੇ, ਸਗੋਂ ਬਹੁਤ ਸਾਰੀਆਂ ਬਿਮਾਰੀਆਂ ਉਹਨਾਂ ਨੂੰ ਘੇਰ ਲੈਂਦੀਆਂ ਨੇ। ਮੈਂ ਇਹ ਚਾਹੁੰਦੀ ਹਾਂ ਕਿ ਪਰਮਾਤਮਾ ਨੇ ਜਿਵੇਂ ਦਾ ਬਣਾਇਆ ਉਵੇਂ ਦੇ ਰਹੋ ਔਰ ਹੈਲਦੀ ਡਾਈਟ ਜਿਹੜੀ ਆਪਣੀ ਘਰ ਵਾਲੀ ਹੈ, ਠੀਕ ਹੈ, ਆਪਣੀ ਖੁਰਾਕ ਹੈ, ਉਹ ਲਓ।
ਤਾਂ ਮੈਮ, ਜਿਵੇਂ ਕਹਿ ਰਹੇ ਤੁਸੀਂ ਬਾਹਰ ਬੈਠੇ ਰਹਿੰਦੇ ਸੀ ਬਾਈਕ ਤੇ, ਅੰਦਰ ਨਹੀਂ ਜਾਂਦੇ ਸੀ, ਉਹਦਾ ਕੀ ਰੀਜ਼ਨ ਸੀ?
ਹਾਂਜੀ, ਤੁਹਾਨੂੰ ਦੱਸ ਰਿਹਾ ਵੀ ਹਾਈਟ ਜਿਹੜੀ ਲੰਬੀ ਹਾਈਟ ਸੀ ਮੇਰੇ ਲਈ ਬਹੁਤ ਜਿਵੇਂ ਐਂ ਲੱਗਦਾ ਸੀ, ਸੰਗਦਾ ਸੀ ਮੈਂ, ਕਹਿੰਦਾ ਨੂੰ ਸੰਗਦਾ ਹੀ ਰਹਿਣਾ, ਹਰ ਪਾਸੇ ਜਾਣਾ ਨਹੀਂ, ਮੈਰਿਜ ਤੇ ਜਾਣਾ ਕੋਈ, ਮੈਂ ਆਪਣੀ ਲਾਈਫ ਨੂੰ ਇੰਜੋਏ ਨਹੀਂ ਕਰ ਪਾਇਆ। ਹੁਣ ਬਹੁਤ ਵਧੀਆ ਇੰਜੋਏ ਕਰ ਰਿਹਾ ਹਾਂ। ਇਸ ਤੋਂ ਪਹਿਲਾਂ ਜਦ ਮੈਂ ਬਹੁਤ ਜ਼ਿਆਦਾ ਸੰਗਦਾ ਰਹਿੰਦਾ ਸੀ।
ਤਾਂ ਸਰ, ਤੁਸੀਂ ਮੈਂ ਦੇਖਿਆ ਤੁਸੀਂ ਆਪਣੇ ਘਰ ਵੀ ਆਪਣੀ ਹਾਈਟ ਅਕੋਰਡਿੰਗ ਬਣਾਇਆ ਹੋਇਆ, ਉਹ ਕਦੋਂ ਚੇਂਜ ਕੀਤਾ ਸੀ?
ਹਾਂਜੀ, ਹਾਈਟ ਨਾਲ ਬਹੁਤ ਕੁਛ ਚੇਂਜਸ ਕਰਨੇ ਪਏ ਜੀ। ਪਹਿਲੀ ਗੱਲ ਤਾਂ ਬੈੱਡ ਨਹੀਂ ਸੀਗੇ। ਸਟਾਰਟਿੰਗ ਤੁਹਾਨੂੰ ਦੱਸਦਾ, ਮੈਂ ਜਦ ਛੋਟਾ ਹੁੰਦਾ ਸੀ ਨਾ, ਮੈਨੂੰ ਸ਼ੂਜ਼ ਦੀ ਬਹੁਤ ਪ੍ਰੋਬਲਮ ਆਈ। ਸ਼ੂਜ਼ ਨਹੀਂ ਸੀ ਮੇਚ ਆਉਂਦੇ, ਬਹੁਤ ਸਪੈਸ਼ਲ ਆਰਡਰ 'ਤੇ ਬਣਵਾਉਣੇ ਪੈਂਦੇ ਸੀ। ਕੱਪੜੇ ਦੀ ਪ੍ਰੋਬਲਮ ਆਈ, ਕੱਪੜੇ ਨਹੀਂ ਸੀ ਆਉਂਦੇ ਰੈਡੀਮੇਡ। ਜੇ ਮੇਰੀ ਇੱਛਾ ਹੁੰਦੀ ਸੀ ਵੀ ਮੈਂ ਬ੍ਰੈਂਡਡ ਕੱਪੜੇ ਪਾਵਾਂ, ਵਧੀਆ ਕੱਪੜੇ ਪਾਵਾਂ, ਪਰ ਮੈਨੂੰ ਸਟਿਚ ਹੀ ਕਰਾਉਣੇ ਪੈਂਦੇ ਸੀਗੇ, ਉਹ ਆਉਂਦੇ ਨਹੀਂ ਸੀ ਮੇਰੇ। ਅਤੇ ਇਸ ਤਰ੍ਹਾਂ ਬੈੱਡ ਵੀ ਛੋਟੇ ਹੁੰਦੇ ਸੀਗੇ, ਉਹ 'ਤੇ ਵੀ ਬਹੁਤ ਐਡਜਸਟਮੈਂਟ ਕਰਨੀ ਪਈ ਲਾਈਫ ਦੇ ਵਿੱਚ।
ਹੋਰ ਕੀ ਕੀ ਸਰ ਫੇਸ ਕਰਨਾ ਪਿਆ ਜਦੋਂ ਬਾਹਰ ਨਿਕਲਦੇ ਸੀ, ਲੋਕੀ ਕੀ ਬੋਲਦੇ ਸੀ ਉਸ ਟਾਈਮ?
ਸਕੂਲ ਟਾਈਮ ਬਹੁਤ ਪ੍ਰੋਬਲਮਸ ਫੇਸ ਕਰਨੀਆਂ ਪਈਆਂ। ਕੋਈ ਨਾਲ ਨਹੀਂ ਸੀ ਤੁਰਦੇ ਹੁੰਦੇ, ਅਗਲੇ ਕਹਿੰਦੇ ਸੀ ਪਤਾ ਨਹੀਂ ਤੇਰੇ ਨਾਲ ਤੁਰੇ ਜਾਂਦੇ ਸੋਹਣੇ ਨਹੀਂ ਲੱਗਦੇ। ਜੇ ਮੈਂ ਕਿਸੇ ਗਰੁੱਪ 'ਚ ਤੁਰੇ ਜਾਣਾ ਤਾਂ ਮੇਰੇ ਨਾਲ ਮੈਂ ਇਕੱਲਾ ਰਹਿ ਜਾਂਦਾ ਸੀ, ਮੈਨੂੰ ਛੱਡ ਦਿੰਦੇ ਸੀ ਸਾਰੇ, ਮੇਰੇ ਨਾਲ ਨਹੀਂ ਸੀ। ਉਸ ਤੋਂ ਮੈਂ ਨੈਗੇਟਿਵ ਹੁੰਦਾ ਜਾਂਦਾ ਸੀਗਾ ਮੈਂ, ਜਾਣੀ ਮੈਨੂੰ ਕਿਸੇ ਨੇ ਪੋਜ਼ੀਟਿਵ ਨਹੀਂ ਕੀਤਾ। ਇੱਥੇ ਤੱਕ ਸੀਗਾ ਕਿ ਮੇਰੀ ਮੈਰਿਜ ਵੀ ਨਹੀਂ ਹੋਣੀ, ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਵੀ ਮੈਰਿਜ ਨਹੀਂ ਹੋਣੀ ਹੈਗੀ ਕਿਉਂਕਿ ਮੈਂ ਸੋਹਣਾ ਨਹੀਂ ਹੈਗਾ। ਪਰ ਬਹੁਤ ਟਰਨਿੰਗ ਪੁਆਇੰਟ ਆਇਆ ਲਾਈਫ 'ਚ, ਇਹਨਾਂ ਨੇ ਯੈਸ ਕੀਤੀ ਪਹਿਲਾਂ ਅਤੇ ਉਸ ਤੋਂ ਬਾਅਦ ਸਾਡੀ ਮੈਰਿਜ ਹੁੰਦੀ ਹੈ। ਮੈਰਿਜ ਤੋਂ ਬਾਅਦ ਫਿਰ ਇਹ ਮੈਨੂੰ ਸੋਸ਼ਲ ਮੀਡੀਆ 'ਤੇ ਲੈ ਕੇ ਆਉਂਦੇ ਨੇ, ਫਿਰ ਕਾਫੀ ਜ਼ਿਆਦਾ ਚੇਂਜ ਆਉਂਦਾ ਲਾਈਫ 'ਚ।
ਜਿਵੇਂ ਕਹਿੰਦੇ ਨਾ ਲੋਕੀ ਸੋਸ਼ਲ ਮੀਡੀਆ ਦਾ ਕਈ ਪੋਜ਼ਿਟਿਵ ਇੰਪੈਕਟ ਵੀ ਲੈਂਦੇ, ਕਈ ਨੈਗੇਟਿਵ ਇੰਪੈਕਟ, ਤੁਸੀਂ ਕਿਵੇਂ ਦੇਖਦੇ ਹੋ ਸੋਸ਼ਲ ਮੀਡੀਆ ਨੂੰ?
ਨਹੀਂ, ਸਾਡੇ ਲਈ ਤਾਂ ਪੋਜ਼ੀਟਿਵ ਰਿਹਾ ਜੀ ਬਹੁਤ ਕੁਛ। ਮੇਰੇ ਬੇਟੇ ਦੀ ਲਾਈਫ ਵੀ ਇਹਦੇ ਨਾਲ ਰਿਲੇਟਡ ਸੀਗੀ, ਕਿਉਂਕਿ ਜੇ ਮੈਂ ਅੱਜ ਮੈਨੂੰ ਇੰਨਾ ਪਿਆਰ ਨਾ ਮਿਲਦਾ, ਸ਼ਾਇਦ ਬੇਟੇ ਦੀ ਵੀ ਲਾਈਫ ਕਾਫੀ ਸਟ੍ਰੈਸ ਭਰੀ ਹੋਣੀ ਸੀ, ਪਰ ਅਸੀਂ ਅੱਜ ਬਹੁਤ ਖੁਸ਼ ਹਾਂ।
ਤੇ ਹੁਣ ਕੀ ਲੱਗਦਾ ਹੈ, ਪੁੱਤਰ ਦੀ ਹਾਈਟ ਹੋਰ ਵੱਡੀ ਹੋਣੀ ਹੈ ਹਲੇ?
ਬੇਟੇ ਦੀ ਹਾਈਟ 7 ਫੁੱਟ ਤੋਂ ਉੱਤੇ ਜਾਏਗੀ ਜੀ, ਕਿਉਂਕਿ ਹਜੇ 13 ਸਾਲ ਦੀ ਏਜ ਆ ਜੀ ਇਹਦੀ ਅਤੇ 6.5 ਫੁੱਟ ਹਾਈਟ ਹੋ ਗਈ ਆ। ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਇਹਦਾ ਬੈਟਰ ਫਿਊਚਰ ਹੋਵੇ, ਇਹਨੂੰ ਸਪੋਰਟਸ ਵਿੱਚ ਭੇਜਾਂਗੇ, ਇਹਨੂੰ ਬਾਸਕਟਬਾਲ ਦੀ ਕੋਚਿੰਗ ਦੇਵਾਂਗੇ। ਹੁਣ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਨੂੰ ਪ੍ਰਾਊਡ ਫੀਲ ਹੋ ਰਿਹਾ ਬੇਟੇ 'ਤੇ ਵੀ ਇਹ ਪੰਜਾਬੀਆਂ ਦਾ ਔਰ ਪੰਜਾਬ ਦਾ ਨਾਮ ਰੌਸ਼ਨ ਕਰੇਗਾ।
ਤੇ ਸਰ, ਜਿਸ ਟਾਈਮ ਵਿਆਹ ਹੋਣਾ ਸੀਗਾ, ਉਸ ਟਾਈਮ ਜਦੋਂ ਇਹਨਾਂ ਨੇ ਹਾਂ ਕਰਤੀ, ਉਦੋਂ ਵੀ ਇੱਕ ਦਿਲ 'ਚ ਡਰ ਸੀ ਕਿ ਜਦੋਂ ਮੈਨੂੰ ਪਹਿਲੀ ਵਾਰ ਦੇਖਣਗੇ ਤਾਂ ਕਿਤੇ ਮਨ 'ਚ ਨਾ ਆ ਜਾਏ ਕਿ ਹਾਂ ਮੈਂ ਗਲਤੀ ਕਰਤੀ ਹਾਂ ਕਰਕੇ?
ਨਹੀਂ, ਮੈਨੂੰ ਤਾਂ ਐਂ ਸੀਗਾ ਵੀ ਮੇਰੀ ਮੈਰਿਜ ਹੋ ਜਾਊ, ਕਿਉਂਕਿ ਇਹਨਾਂ ਨੇ ਜਦ ਹਾਂ ਕੀਤੀ ਉਹ ਮੇਰੇ ਲਈ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਸੀਗੀ, ਕਿਉਂਕਿ ਇਹਨਾਂ ਨੇ ਹਾਂ ਕਰਤੀ। ਪਰ ਬਹੁਤ ਵਧੀਆ ਸੀਗਾ, ਇਹਨਾਂ ਨੇ ਯੈਸ ਕਰਕੇ ਮੈਨੂੰ ਉਹ ਸਟ੍ਰੈਸ 'ਚੋਂ ਕੱਢਿਆ। ਇਹਨਾਂ ਦਾ ਡਿਸੀਜ਼ਨ ਸੀਗਾ ਬਹੁਤ ਵਧੀਆ, ਇਹਨਾਂ ਨੇ ਮੇਰੀ ਲਾਈਫ ਚੇਂਜ ਕੀਤੀ।
ਤੇ ਕੀ ਇੱਕ ਲੋਕਾਂ ਦੀ ਜੱਜਮੈਂਟ ਤੋਂ ਡਰਦੇ ਸੀ ਜਦੋਂ ਤੁਸੀਂ ਕਿਤੇ ਬਾਹਰ ਜਾਂਦੇ ਸੀ, ਤੁਰਨਾ ਨਹੀਂ ਮੈਂ ਗਲੀ ਵਿੱਚ, ਤਾਂ ਕਿਤੇ ਨਾ ਕਿਤੇ ਲੋਕੀ ਕੀ ਸੋਚਣਗੇ, ਕੀ ਬੋਲਣਗੇ, ਕੀ ਜੱਜ ਕਰਨਗੇ, ਉਹਦੇ ਤੋਂ ਡਰ ਲੱਗਦਾ ਸੀ?
ਸੇਮ ਚੀਜ਼ ਆ ਵੀ ਬਾਹਰ ਨਿਕਲਣਾ ਮੈਨੂੰ ਕੋਈ ਅਲੱਗ ਤੋਂ ਮੈਨੂੰ ਨਹੀਂ ਕੰਪਲੀਮੈਂਟਸ ਨਹੀਂ ਮਿਲੇ, ਮੈਨੂੰ ਥੋੜ੍ਹਾ ਜਿਹਾ ਨੈਗੇਟਿਵ ਹੀ ਕੀਤਾ ਜਾਂਦਾ ਸੀ ਹਰ ਜਗ੍ਹਾ 'ਤੇ ਵੀ ਤੂੰ ਸੋਹਣਾ ਨਹੀਂ ਹੈ।
ਮੇਰੇ ਦਿਮਾਗ ਵਿੱਚ ਇੱਕ ਇੱਦਾਂ ਸੀ, ਮੈਂ ਆਪਣੇ ਆਪ ਨੂੰ ਲਿਮਟਿਡ ਜਿਹਾ ਕਰ ਲਿਆ ਸੀ, ਆਪਣੀ ਲਾਈਫ ਨੂੰ ਬਹੁਤ ਲਿਮਟਿਡ ਕਰ ਲਿਆ। ਮੈਂ ਇੱਕ ਜਗ੍ਹਾ 'ਤੇ ਹੀ ਰਹਿਣਾ ਪਸੰਦ ਕਰਨ ਲੱਗ ਗਿਆ ਸੀਗਾ ਵੀ ਬਾਹਰ ਨਹੀਂ ਨਿਕਲਣਾ। ਬਾਹਰ ਨਿਕਲਦਾ ਸੀ, ਮੈਨੂੰ ਲੋਕ ਦੇਖਦੇ, ਮੇਰਾ ਮਜ਼ਾਕ ਉਡਾਉਂਦੇ ਨੇ, ਮੈਨੂੰ ਕੁਛ ਕਹਿਣਗੇ, ਸੰਗਦਾ ਰਹਿੰਦਾ ਸੀ। ਮੈਂ ਆਪਣੀ ਜ਼ਿੰਦਗੀ ਬਿਲਕੁਲ ਲਿਮਟਿਡ ਕਰ ਲਈ ਸੀ। ਮੈਂ ਇੱਕ ਨਾਰਮਲ ਲਾਈਫ ਜਿਵੇਂ ਆਮ ਪਰਸਨ ਬਤੀਤ ਕਰਦਾ, ਉਹ ਨਹੀਂ ਸੀ ਬਤੀਤ ਕਰਦਾ, ਮੈਂ ਸੰਗਦਾ ਹੀ ਰਹਿੰਦਾ ਸੀ।
ਅੱਜ ਰੱਬ ਦਾ ਸ਼ੁਕਰਾਨਾ ਕਰਦੇ ਹੋ ਕਿ ਮੈਨੂੰ ਜੋ ਬਣਾਇਆ ਰੱਬ ਨੇ ਸਹੀ ਬਣਾਇਆ, ਅੱਗੋਂ ਮੇਰੇ ਮੁੰਡੇ ਲਈ ਵੀ ਇਹ ਸਭ ਸਹੀ ਹੈ?
ਪਰਮਾਤਮਾ ਦਾ ਬਹੁਤ thanks ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ ਅਤੇ ਬਹੁਤ ਵਧੀਆ ਜ਼ਿੰਦਗੀ ਚੇਂਜ ਹੋਈ ਹੈ ਸਾਡੀ। ਬੇਟੇ ਲਈ ਵੀ ਬਹੁਤ ਵਧੀਆ ਰਿਹਾ। ਨਹੀਂ ਤਾਂ ਜਿਵੇਂ ਅਸੀਂ ਜੋ ਸੋਚਦੇ ਸੀਗੇ, ਮੈਂ ਆਪਣੇ ਬਾਰੇ ਸੋਚਦਾ ਸੀ ਉਹੀ ਇਸ ਪਰ ਇਹਨੂੰ ਹੁਣ ਇਹ ਪ੍ਰਿਪੇਅਰ ਕਰ ਰਹੇ ਹਾਂ ਵੀ ਨਹੀਂ ਬੇਟਾ, ਤੁਸੀਂ ਬਹੁਤ ਵਧੀਆ ਹੋ, ਤੁਸੀਂ ਡਿਫਰੈਂਟ ਹੋ ਦੁਨੀਆ ਦਾ, ਗੋਡ ਗਿਫਟ ਆ ਤੁਹਾਡਾ ਅਤੇ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹੋ।
ਕਦੀ ਕਿਹਾ ਉਹਨੇ ਕਿ ਪਾਪਾ ਮੇਰੀ ਹਾਈਟ ਹੋਰ ਲੰਬੀ ਹੋਵੇ?
ਹਾਂਜੀ, ਹੁਣ ਪੂਰਾ ਖੁਸ਼ ਹੈ। ਹੁਣ ਇਹਨੂੰ ਵੀ ਲੱਗਦਾ ਵੀ ਮੈਂ ਡੈਡੀ ਤੋਂ ਵੀ ਵੱਧ, ਕਿਉਂਕਿ ਇੱਕ ਪਹਿਚਾਣ ਬਣ ਗਈ ਇਹਨਾਂ ਨੂੰ, ਪਿਆਰ ਇਹਨਾਂ ਨੂੰ ਮਿਲਦਾ ਬਹੁਤ ਜ਼ਿਆਦਾ ਜ਼ਿਆਦਾ। ਹੁਣ ਇਹ ਵੀ ਇਕੱਲੇ ਜਾਂਦੇ ਰਹਿੰਦੇ ਵੀ ਸੈਲਫੀਜ਼ ਲੈਂਦੇ ਨੇ ਅਤੇ ਬਹੁਤ ਵਧੀਆ ਲੱਗਦਾ ਇਹਨੂੰ, ਇੱਕ ਖੁਸ਼ੀ ਹੁੰਦੀ ਹੈ। ਹੁਣ ਇਹਨੂੰ ਪ੍ਰਾਊਡ ਫੀਲ ਹੋ ਰਿਹਾ ਆਪਣੀ ਹਾਈਟ।
ਜਦੋਂ ਲੋਕੀ ਆ ਕੇ ਸੈਲਫੀਆਂ ਲੈਂਦੇ ਆ, ਫੋਟੋਆਂ ਖਿੱਚਦੇ ਆ, ਤਾਂ ਕਿਵੇਂ ਦਾ ਲੱਗਦਾ ਉਦੋਂ?
ਵਧੀਆ ਲੱਗਦਾ।
ਤਾਂ ਕਦੀ ਸੋਚਿਆ ਸੀ ਮੇਰੀ ਹਾਈਟ ਇੰਨੀ ਲੰਬੀ ਹੋਏਗੀ? ਹੁਣ ਚਾਹੁੰਦੇ ਹੋ ਕਿ ਮੇਰੀ ਹਾਈਟ ਹੋਰ ਲੰਬੀ ਹੋਵੇ? ਠੀਕ ਹੈ, ਬਾਸਕਟਬਾਲ 'ਚ ਅੱਗੋਂ ਖੇਲਣਗੇ, ਜ਼ਰੂਰ ਖੇਲਣਗੇ। ਤਾਂ ਮੈਮ ਤੁਹਾਡਾ ਕੀ ਰਿਐਕਸ਼ਨ ਸੀ ਜਦੋਂ ਸਰ ਨੂੰ ਪਹਿਲੀ ਵਾਰੀ ਦੇਖਿਆ ਸੀ?
ਜਦੋਂ ਇਹਨਾਂ ਫਸਟ ਟਾਈਮ ਦੇਖਿਆ, ਮਤਲਬ ਪਹਿਲਾਂ ਹੁੰਦਾ ਹੀ ਹੈ ਕਿ ਲੜਕਾ ਬਹੁਤ ਲੰਬਾ ਹੈ, ਠੀਕ ਹੈ। ਚਲੋ ਮੈਨੂੰ ਲੱਗਿਆ ਸੀ ਵੀ ਥੋੜ੍ਹਾ ਲੰਬਾ ਹੋਏਗਾ, ਕੋਈ ਗੱਲ ਨਹੀਂ, ਹੈ ਨਾ। ਜਦੋਂ ਇਹਨਾਂ ਨੂੰ ਮਤਲਬ ਦੇਖਿਆ, ਮੈਂ ਦੇਖ ਕੇ ਇਹਨਾਂ ਨੂੰ ਇੱਕੋ ਕੁਐਸਚਨ ਪੁੱਟ ਕੀਤਾ, ਮੈਂ ਕਿਹਾ ਤੁਸੀਂ ਸੰਡੇ ਦੀ ਤਾਂ ਛੁੱਟੀ ਕਰ ਲੈਂਦੇ, ਵਧਣ ਲੱਗੇ ਤੁਸੀਂ ਉਹ ਵੀ ਨਹੀਂ ਕੀਤੀ ਹੈਗੀ। ਕਹਿੰਦੇ ਬਸ ਉਹੀ ਨਹੀਂ ਹੋਈ ਹੈਗੀ, ਸੰਡੇ ਦੀ ਛੁੱਟੀ ਨਹੀਂ ਹੋਈ ਹੈਗੀ। ਮੈਂ ਕਿਹਾ ਨਹੀਂ ਤਾਂ ਵੀ ਬਰਾਬਰ ਜਿਹੇ ਤੇ ਰਹਿ ਜਾਣਾ ਸੀ, ਸੰਡੇ ਛੁੱਟੀ ਕਰ ਲੈਂਦੇ। ਤੇ ਬਾਕੀ ਗੱਲ ਹੈ ਕਿ ਪਹਿਲਾਂ ਹੁਣ ਬੱਚੇ ਦੀ ਪਛਾਣ ਤੋਂ ਆਪਾਂ ਗੱਲ ਹੋਈ ਹੈ, ਪਹਿਲਾਂ ਇਹਨਾਂ ਦੀ ਪਛਾਣ ਮਤਲਬ ਫਾਦਰ ਕਰਕੇ ਸੀਗੇ, ਇਹਦੇ ਫਾਦਰ ਲੰਬੇ ਨੇ, ਠੀਕ ਹੈ। ਹੁਣ ਇਹਦੀ ਆਪਣੀ ਹੀ ਪਛਾਣ ਹੈ, ਠੀਕ ਹੈ। ਬਾਹਰ ਜਾਂਦਾ ਆ ਕਿਤੇ, ਜਿੱਦਾਂ ਪਿੰਡ ਵਿੱਚ ਹੀ ਹੁੰਦੇ ਨਾ, ਗੁਰਦੁਆਰਾ ਸਾਹਿਬ ਜਾਂਦਾ, ਮੇਲੇ 'ਤੇ ਕਿਤੇ ਜਾਂਦਾ ਆ, ਤਾਂ ਲੋਕ ਇਹਦੇ ਨਾਲ ਸੈਲਫੀਆਂ ਲੈਂਦੇ ਨੇ। ਫਿਰ ਆ ਕੇ ਘਰੇ ਦੱਸਦਾ, ਕਹਿੰਦਾ ਮੰਮੀ ਅੱਜ ਮੇਰੇ ਨਾਲ ਨਾ ਇਹਨਾਂ ਨੇ ਸਰ ਨੇ ਕਿਸੇ ਨੇ ਸੈਲਫੀ ਲਈ ਆ, ਅੱਜ ਉਹਨਾਂ ਨੇ ਕੀਤੀ ਆ ਨਾ। ਕਈ ਵਾਰ ਤਾਂ ਧੱਕੇ ਦੇ ਨਾਲ ਹੀ ਅੰਦਰ ਲੈ ਜਾਂਦੇ ਵੀ ਪੁੱਤ ਅੱਜ ਤੇਰੇ ਨਾਲ ਫੋਟੋਆਂ ਕਰਾਉਣੀਆਂ, ਸਾਡੇ ਫੰਕਸ਼ਨ ਚੱਲਦੇ ਆ ਮੈਰਿਜ ਦਾ ਚੱਲਦਾ।
ਤਾਂ ਇੱਕ ਪ੍ਰਾਊਡ ਮੂਮੈਂਟ ਹੁੰਦਾ ਉਦੋਂ ਕਿ ਮੈਂ ਜਿਹੜੇ ਰਾਹ ਤੁਰੀ ਸੀ, ਮੈਂ ਆਪਣੇ ਹਸਬੈਂਡ ਨੂੰ ਮੋਟੀਵੇਟ ਕੀਤਾ, ਅੱਜ ਪੁੱਤਰ ਨੂੰ, ਕਿ ਮੈਂ ਸਹੀ ਕੀਤਾ ਲਾਈਫ ਵਿੱਚ?
ਹਾਂਜੀ, ਕਿਉਂਕਿ ਰੱਬ ਦੇ ਹੀ ਰਜ਼ਾ ਦੇ ਵਿੱਚ ਆਪਾਂ ਰਹਿ ਰਹੇ ਹਾਂ। ਪਰਮਾਤਮਾ ਨੇ ਜਿਵੇਂ ਦਾ ਆਪਾਂ ਨੂੰ ਬਣਾਇਆ, ਆਪਾਂ ਉਵੇਂ ਦੇ ਹੀ ਰਹਿਣਾ, ਠੀਕ ਹੈ। ਆਪਣੇ ਜੋ ਪਰਮਾਤਮਾ ਨੇ ਬਣਾਇਆ ਸਹੀ ਕੀਤਾ, ਉਹਦੀਆਂ ਬਣਾਈਆਂ ਹੋਈਆਂ ਚੀਜ਼ਾਂ 'ਚ ਆਪਾਂ ਨਗੋਚਾ ਨਹੀਂ ਕੱਢ ਸਕਦੇ।
ਜਦੋਂ ਦੋਨਾਂ ਦੇ ਨਾਲ ਤੁਰਦੇ ਹੋ ਵਿੱਚ ਘਰ, ਤਾਂ ਕਿਵੇਂ ਲੱਗਦਾ ਹੈ?
ਬਹੁਤ ਵਧੀਆ ਜੀ, ਬਹੁਤ।
ਤੁਸੀਂ ਕਹਿੰਦੇ ਹੋ ਕਿ ਮੇਰੀ ਹਾਈਟ ਵੀ ਲੰਬੀ ਹੁੰਦੀ?
ਨਹੀਂ, ਪ੍ਰਾਊਡ ਫੀਲ ਹੁੰਦਾ ਕਿਉਂਕਿ ਹਰ ਚੀਜ਼ ਦੀ ਹਰੇਕ ਜਗ੍ਹਾ ਹਰੇਕ ਦੀ ਵੈਲਿਊ, ਜੇ ਲੰਬੀ ਹਾਈਟ ਦੀ ਵੈਲਿਊ ਹੈਗੀ ਤਾਂ ਛੋਟੀ ਹਾਈਟ ਦੀ ਵੀ ਵੈਲਿਊ ਹੈ। ਤਾਂ ਮੈਂ ਪਰਮਾਤਮਾ ਦਾ ਸ਼ੁਕਰ ਅਦਾ ਕਰਦੀ, ਮੈਂ ਅਗਰ ਮੇਰੀ ਛੋਟੀ ਹਾਈਟ ਤਾਂ ਕੋਈ ਮੈਨੂੰ ਗਿਲਾ ਨਹੀਂ ਹੈਗਾ ਰੱਬ ਨਾਲ।
ਤੇ ਘਰ ਦੇ ਕੰਮ ਹੁਣ ਸੌਖੇ ਹੋ ਜਾਂਦੇ ਆ ਲੰਬੀ ਹਾਈਟ ਕਰਕੇ?
ਬਹੁਤ ਵਧੀਆ ਜੀ, ਕਿਉਂਕਿ ਜਿਹੜੇ ਵੀ ਛੱਤ ਤੋਂ ਜਾਲੇ ਵਗੈਰਾ ਉਤਾਰਨੇ ਆ, ਦੀਵਾਲੀ ਦੀਆਂ ਸਫਾਈਆਂ ਹੋ ਗਈਆਂ ਹਨਾ, ਉਹ ਸਾਰਾ ਕੰਮ ਇਹ ਕਰ ਦਿੰਦੇ ਨੇ ਤੇ ਕਾਫੀ ਹੈਲਪ ਹੋ ਜਾਂਦੀ ਹੈ।
ਸਰ, ਜਿਹੜੇ ਮੈਂ ਦੇਖਿਆ ਸੋਸ਼ਲ ਮੀਡੀਆ ਤੇ ਕਈ ਜਿਨ੍ਹਾਂ ਦੀ ਹਾਈਟ ਨਾਰਮਲ ਹੈ, ਉਹ ਫਿਲਟਰ ਲਗਾ ਕੇ ਆਪਣੀ ਹਾਈਟ ਲੰਬੀ ਕਰਦੇ ਆ, ਲੱਤਾਂ ਲੰਬੀਆਂ ਕਰ ਲੈਂਦੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਚਲੋ ਸੋਸ਼ਲ ਮੀਡੀਆ ਤੋਂ ਆਪਣਾ ਕੰਮ ਕਰ ਰਹੇ ਨੇ, ਪਰ ਅਸੀਂ ਨੈਚੁਰਲੀ ਹੈਗੇ ਤਾਂ ਪਰਮਾਤਮਾ ਨੇ ਸਾਨੂੰ ਗਿਫਟ ਦਿੱਤਾ ਹੋਇਆ ਹੈ ਅਤੇ ਵਧੀਆ ਲੱਗਦਾ ਹਾਈਟ। ਉਹ ਫਿਲਟਰ ਲਗਾ ਕੇ ਹਾਈਟ ਵਧਾ ਰਹੇ ਨੇ, ਸਾਡੀ ਪਰਮਾਤਮਾ ਨੇ ਦਿੱਤੀ ਹੈ ਹਾਈਟ। ਸਾਨੂੰ ਕਈ ਵਾਰੀ ਪੁੱਛਿਆ ਜਾਂਦਾ ਤੁਸੀਂ ਕੀ ਖਾਧਾ ਸੀ, ਕਿੱਦਾਂ ਲੰਬੇ ਹੋ ਗਏ, ਸਾਨੂੰ ਬਹੁਤ ਵਾਰ ਕੁਐਸਚਨ ਆਉਂਦੇ ਨੇ। ਬਟ ਸਾਨੂੰ ਨਾਰਮਲੀ ਅਸੀਂ ਜੋ ਨੈਚੁਰਲ ਪਰਮਾਤਮਾ ਦੀ ਦੇਣ ਆ ਸਾਡੇ ਤਾਂ, ਤੇ ਉਹ ਅੱਗੇ ਬੇਟੇ 'ਚ ਵੀ ਉਹ ਪਾਸ ਔਨ ਹੋ ਗਈ, ਉਹਨਾਂ ਨੂੰ ਵੀ ਹੈਰੀਡੇਟਰੀ ਮਿਲ ਗਈ ਤੇ ਉਹ ਵੀ ਹਾਈਟ ਵੱਧ ਰਹੀ ਹੈ। ਤਾਂ ਇੱਕ ਪਹਿਚਾਣ ਸਾਡੀ ਹਾਈਟ ਕਰਕੇ ਬਣੀ ਹੈ, ਪੂਰੇ ਏਰੀਏ ਦੇ ਵਿੱਚ ਸਾਨੂੰ ਬਹੁਤ ਪਿਆਰ ਮਿਲਿਆ।
ਤਾਂ ਕੱਪੜੇ ਕਿਵੇਂ ਲੈਂਦੇ ਹੋ ਫਿਰ? ਕੱਪੜੇ ਸਵਾਉਂਦੇ ਹੋ ਆਪਣੇ ਦੋਨਾਂ ਦੇ?
ਹਾਂਜੀ, ਕੱਪੜੇ ਸਟਿਚ ਕਰਵਾਉਣੇ ਪੈਂਦੇ ਨੇ ਸਾਨੂੰ। ਹੁਣ ਤਾਂ ਸਾਡਾ ਸਾਈਜ਼ ਵੀ ਸੇਮ ਹੋ ਗਿਆ ਬਿਲਕੁਲ, ਸ਼ੂਜ਼ ਦਾ ਵੀ, ਪੈਂਟਾਂ ਦਾ ਵੀ, ਸ਼ਰਟ ਦਾ ਵੀ, ਅਸੀਂ ਇੱਕ ਦੂਸਰੇ ਦੀ ਪਾ ਰਹੇ ਹਾਂ। ਬਹੁਤ ਖੁਸ਼ੀ ਵੀ ਹੋ ਰਹੀ ਹੈ ਜਦੋਂ ਇੱਕ ਬੇਟਾ ਵੀ ਬਾਪ ਦੇ ਸ਼ੂਜ਼ ਪਾਉਂਦਾ ਵਾ ਤਾਂ ਬਹੁਤ ਖੁਸ਼ੀ ਹੁੰਦੀ ਹੈ। ਪਰ ਏਜ ਹਜੇ ਬਹੁਤ ਘੱਟ ਆ, 13 ਸਾਲ ਦੀ ਏਜ ਆ, ਪਰ ਹੁਣ ਤੋਂ ਇਹ ਮੇਰੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ ਇਹਨਾਂ ਨੇ। ਤੇ ਦੇਖੋ ਜੀ 18 ਸਾਲ ਤੱਕ ਤਾਂ ਏਜ ਵਧੂਗੀ ਇਹਦੀ, ਤੇ 7.5 ਸਾਲ ਤੱਕ, 7.5 ਫੁੱਟ ਤੱਕ ਹਾਈਟ ਜਾਊਗੀ।
ਫਿਰ ਕੱਪੜੇ ਨਹੀਂ ਆਣੇ, ਫਿਰ ਤਾਂ ਆਪਣੇ ਹੀ ਸਵਾਣੇ ਪੈਣੇ।
ਸਟਿਚ ਕਰਵਾਉਣੇ ਪੈਂਦੇ ਆ ਤੇ ਬਹੁਤ ਦਿੱਕਤ ਕੱਪੜੇ ਦੀ, ਸ਼ੂਜ਼ ਦੀ, ਇਹ ਸਾਨੂੰ ਬਹੁਤ ਦਿੱਕਤ ਆਉਂਦੀ ਹੈ।
ਤਾਂ ਆਪਣੀ ਵਾਈਫ ਲਈ ਅੱਜ ਕੋਈ ਇੱਕ ਦੋ ਲਾਈਨਾਂ ਬੋਲ ਦਿਓ ਜਿਹੜੀਆਂ ਅੱਜ ਤੱਕ ਉਹਨਾਂ ਨੂੰ ਨਹੀਂ ਕਹੀਆਂ।
ਨਹੀਂ, ਵਾਈਫ ਲਈ ਤਾਂ ਪਹਿਲਾਂ ਤਾਂ ਸਾਰਿਆਂ ਨੂੰ thanks ਇਹਨਾਂ ਦੀ ਕਰਦਾ, ਕਿਉਂਕਿ ਇਹੀ ਸਾਨੂੰ ਇਹ ਮੈਰਿਜ ਲਈ ਹਾਂ ਹੀ ਨਾ ਕਰ, ਕਿਉਂਕਿ ਅੱਜ ਕੱਲ੍ਹ ਇੱਕ ਐਜੂਕੇਟਡ ਲੜਕੀ ਦੇਖ ਕੇ ਮੈਨੂੰ ਹਾਂ ਕਰ ਦੂਗੀ, ਮੇਰੇ ਲਈ ਬਹੁਤ ਵੱਡਾ ਹੈਰਾਨੀ ਵਾਲੀ ਗੱਲ ਸੀ, ਕਿਉਂਕਿ MA BEd ਨੇ, ਟੀਚਰ ਨੇ ਵੀ, ਤੇ ਇਹਨਾਂ ਨੇ ਦੇਖ ਕੇ ਮੈਨੂੰ ਹਾਂ ਕਰ ਦਿੱਤੀ, ਮੇਰੇ ਲਈ ਉਹ ਬਹੁਤ ਵੱਡੀ ਗੱਲ ਸੀ। ਉਸ ਤੋਂ ਬਾਅਦ ਸਾਰਾ ਇਹਨਾਂ ਦੀ ਦੇਣ, ਇਹਨਾਂ ਦੇ ਬਾਅਦ 'ਚ ਫਿਰ ਬੇਟੇ ਦੀ ਐਂਟਰੀ ਹੁੰਦੀ ਹੈ, ਇਹ ਲਾਈਫ ਮਿਲਦੀ ਹੈ ਤੇ ਬਹੁਤ ਵਧੀਆ ਲੱਗਦਾ ਹੈ।
ਤਾਂ ਤੁਸੀਂ, ਮੈਂ ਦੇਖਿਆ ਤੁਸੀਂ ਸੋਸ਼ਲ ਮੀਡੀਆ ਤੇ ਡਾਇਲੋਗਸ ਵੀ ਬੋਲਦੇ ਹੁੰਦੇ ਹੋ, ਅੱਜ ਇੱਕ ਡਾਇਲੋਗ ਬੋਲ ਕੇ ਦਿਖਾ ਦਿਓ ਕੋਈ ਆਪਸ 'ਚ ਹੀ, ਕੋਈ ਜਿਹੜਾ ਡਾਇਲੋਗ ਸੋਸ਼ਲ ਮੀਡੀਆ ਤੇ ਫੇਵਰੇਟ ਹੈ ਤੁਹਾਡਾ।
ਫੇਵਰੇਟ ਡਾਇਲੋਗ ਤਾਂ ਜੀ ਇਹੀ ਹੈ ਕਿ ਇਹ ਜਿੱਥੇ ਵੀ ਜਾਂਦੇ ਨਾ, ਮੇਰੀ ਐਕਟਿਵਾ ਲੈ ਕੇ ਜਾਂਦੇ ਨੇ। ਇਹ ਭੋਰਾ ਕੁ ਤਾਂ ਐਕਟਿਵਾ ਮੇਰੀ ਆ, ਉਹੀ ਨਹੀਂ ਇਹ ਹਮੇਸ਼ਾ ਛੱਡਦੇ ਹੈਗੇ, ਹਮੇਸ਼ਾ ਉਹਦੇ 'ਤੇ ਹੀ ਰਹਿੰਦੇ ਨੇ ਵੀ ਮੈਂ ਆਪਣੀ ਲਈ ਐਕਟਿਵਾ ਲਈ ਸੀਗੀ, ਇਹ ਸਾਰਾ ਦਿਨ ਇਹੀ ਯੂਜ਼ ਕਰਦੇ ਆ।
ਹੁਣ ਤੁਸੀਂ ਕਹਿ ਰਹੇ ਸੀ ਹੁਣ ਤੁਸੀਂ ਤਿੰਨੋਂ ਪੂਰੇ ਨਹੀਂ ਆਉਂਦੇ ਇੱਕ ਐਕਟਿਵਾ ਤੇ, ਹੁਣ ਇੱਕ ਹੋਰ ਐਕਟਿਵਾ ਲੈਣੀ ਪੈਣੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਇਹਨਾਂ ਦੀ ਇੱਕ ਚੁਆਇਸ ਸੀਗੀ, ਇਹਨਾਂ ਨੂੰ ਪੁੱਛਦਾ ਵੀ ਨਾ ਤੁਸੀਂ ਮੈਰਿਜ ਕਾਹਤੇ ਕਰਾਈ ਮੇਰੇ ਨਾਲ, ਇਹ ਕਹਿੰਦੇ ਸੀ ਮੇਰੀ ਇੱਛਾ ਸੀਗੀ ਮੇਰਾ ਹਸਬੈਂਡ ਮੇਰੇ ਨਾਲ ਸਿਰ ਝੁਕਾ ਕੇ ਗੱਲ ਕਰੇ, ਤੇ ਮੈਨੂੰ ਜਦ ਵੀ ਗੱਲ ਕਰਨੀ ਪੈਂਦੀ ਇਹਨਾਂ ਨਾਲ ਸਿਰ ਝੁਕਾ ਕੇ ਹੀ ਗੱਲ ਕਰਨੀ ਪੈਂਦੀ।
ਅੱਜ ਉਹ ਇੱਛਾ ਪੂਰੀ ਹੋ ਗਈ।
ਇੱਛਾ ਪੂਰੀ ਹੋ ਗਈ, ਹਾਂਜੀ। ਜਦੋਂ ਵੀ ਮਤਲਬ ਗੱਲ ਕਰਦੇ ਮੇਰੇ ਨਾਲ ਸਿਰ ਝੁਕਾ ਕੇ ਗੱਲ ਕਰਦੇ, ਤਾਂ ਮੈਂ ਸਿਰ ਚੱਕ ਕੇ ਗੱਲ ਕਰਦੀ ਹਾਂ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਸੋਚ ਹੈ। ਤਾਂ ਮੈਮ ਤੁਸੀਂ, ਮੈਂ ਸੁਣਿਆ ਤੁਸੀਂ ਹੋਕੀ ਵੀ ਸਿਖਾਉਂਦੇ ਹੋ ਬੱਚਿਆਂ ਨੂੰ, ਤਾਂ ਉਹਦੇ 'ਚ ਸ਼ੁਰੂ ਤੋਂ ਇੰਟਰਸਟ ਸੀ ਤੁਹਾਨੂੰ?
ਹਾਂਜੀ ਮੈਮ, ਮੈਨੂੰ ਸ਼ੁਰੂ ਤੋਂ ਇੰਟਰਸਟ ਹੈ ਗੇਮ ਵਿੱਚ, ਮੈਨੂੰ ਸ਼ੁਰੂ ਤੋਂ ਇੰਟਰਸਟ ਹੈ। ਮੈਨੂੰ ਗੇਮਸ ਖੇਲਣੀਆਂ ਬਹੁਤ ਵਧੀਆ ਲੱਗਦੀਆਂ ਨੇ। ਉਹ ਗੇਮ ਦਾ ਹੀ ਨਤੀਜਾ ਹੈ ਕਿ ਅੱਜ ਮਤਲਬ ਸਾਰੇ ਕਹਿੰਦੇ ਤੁਹਾਡੀ ਏਜ ਬਹੁਤ ਘੱਟ ਹੈ, ਹੈ ਨਾ। ਏਜ ਤਾਂ ਮੇਰੀ ਵਧੀਆ ਹੈ ਜੀ, ਹੈ ਨਾ, 40 ਸਾਲ ਦੇ ਨੇੜੇ ਹੋ ਚੁੱਕੇ ਆ, ਪਰ ਫਿਰ ਵੀ ਮਤਲਬ ਅੱਜ ਵੀ ਐਂ ਹੀ ਲੱਗਦਾ ਕਿ ਏਜ ਕਾਫੀ ਛੋਟੀ ਹੈ।
ਤੇ ਸਰ ਤੁਸੀਂ ਜਦੋਂ ਛੋਟੇ ਸੀ ਤੁਸੀਂ ਨਹੀਂ ਸੋਚਿਆ ਮੈਂ ਵੀ ਕੋਈ ਗੇਮਸ ਵਿੱਚ ਪਾਰਟ ਲਵਾਂ ਹਾਈਟ ਕਰਕੇ?
ਹਾਂਜੀ, ਉਹ ਥੋੜ੍ਹੀ ਉਹੀ ਚੀਜ਼ ਦੱਸ ਰਿਹਾ ਤੁਹਾਨੂੰ, ਨੈਗੇਟਿਵ ਹੋਣ ਦੀ ਵਜ੍ਹਾ ਕਰਕੇ ਮੈਂ ਹਰ ਪਾਸਿਓਂ ਪਿੱਛੇ ਰਹਿ ਗਿਆ, ਸੰਗਦਾ ਹੀ ਰਿਹਾ। ਜਦ ਮੈਂ ਬਾਹਰ ਨਿਕਲਣਾ ਹੀ ਬੰਦ ਕਰ ਦਿੱਤਾ ਤਾਂ ਮੈਂ ਸਾਰਾ ਕੁਛ ਜਾਣੀ ਇਗਨੋਰ ਕਰਨ ਲੱਗ ਗਿਆ ਸੀ। ਉਹੀ ਚੀਜ਼ ਬੇਟੇ 'ਚ ਕਰ ਰਿਹਾ ਵੀ ਇਹਨੂੰ ਹੁਣ ਹੀ ਕੰਪੈਲ ਕਰ ਰਿਹਾ ਹਰੇਕ ਪਾਸੇ, ਹਰੇਕ ਫੀਲਡ ਵਿੱਚ ਇਹਨੂੰ ਪੋਜ਼ੀਟਿਵ ਰੱਖਣ ਲਈ। ਮੈਂ ਉਸ ਸਮੇਂ ਸੰਗਦਾ ਰਹਿ ਗਿਆ।
ਜੋ ਮੈਂ ਦੇਖਿਆ ਉਹ ਮੇਰਾ ਪੁੱਤਰ ਨਾ ਦੇਖੇ।
ਹਾਂਜੀ, ਮੈਂ ਉਹੀ ਜੋ ਕੁਛ ਵੀ ਮੈਂ ਨਹੀਂ ਪਾ ਸਕਿਆ ਉਹ ਮੈਨੂੰ ਆਇਆ ਵੀ ਮੇਰਾ ਬੇਟਾ ਸਾਰਾ ਅਚੀਵ ਕਰੇ, ਤੇ ਅਚੀਵ ਕਰੇਗਾ ਵੀ। ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਇਹਦਾ ਪੂਰਾ ਨਾਮ ਪੂਰੇ ਵਰਲਡ ਵਿੱਚ ਹੋਵੇਗਾ।
ਤਾਂ ਬਿਲਕੁਲ ਪਾਪਾ ਨੇ ਕਿਹਾ ਕਿ ਪੂਰਾ ਵਰਲਡ ਵਿੱਚ ਨਾਮ ਹੋਏਗਾ, ਪਾਪਾ ਦੀ ਵਿਸ਼ ਪੂਰੀ ਕਰਨੀ ਹੈ।
ਹਾਂਜੀ।
ਤੇ ਸਰ ਇੱਕ ਹੁਣ ਜਾਂਦੇ ਜਾਂਦੇ ਮੈਂ ਜ਼ਰੂਰ ਕਹਿਣਾ ਚਾਹਾਂਗੀ, ਜਿਹੜੇ ਲੋਕੀ ਘਰ ਸਿਰ ਸੁੱਟ ਕੇ ਬਹਿ ਜਾਂਦੇ ਕਿ ਸਾਡੇ 'ਚ ਇਹ ਕਮੀ ਹੈ, ਸਾਡੇ 'ਚ ਉਹ ਕਮੀ ਹੈ, ਆਪਾਂ ਜ਼ਿੰਦਗੀ 'ਚ ਨਹੀਂ ਕਰ ਪਾਵਾਂਗੇ ਇਹ ਚੀਜ਼ਾਂ, ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਇੱਕ ਤਾਂ ਨੈਗੇਟਿਵ ਨਾ ਹੋਵੇ। ਪਰਮਾਤਮਾ ਨੇ ਆਪਾਂ ਨੂੰ ਜੋ ਜ਼ਿੰਦਗੀ ਦਿੱਤੀ ਹੈ, ਇੱਕ ਵਾਰੀ ਦਿੱਤੀ ਆ, ਆ ਜੋ ਸਮਾਂ ਨਿਕਲ ਗਿਆ, ਇਹ ਦੁਬਾਰਾ ਮੁੜ ਕੇ ਨਹੀਂ ਆਉਣਾ। ਤੇ ਇਸ ਕਰਕੇ ਜੋ ਵੀ ਮਿਲਿਆ, ਜੋ ਪਰਮਾਤਮਾ ਨੇ ਦਿੱਤਾ, ਉਸ ਵਿੱਚ ਖੁਸ਼ ਰਹੋ ਤੇ ਇੰਜੋਏ ਕਰੋ ਲਾਈਫ ਨੂੰ, ਮੁੜ ਕੇ ਇਸ ਜ਼ਿੰਦਗੀ ਤੇ ਨਹੀਂ ਆਉਣਾ। ਤਾਂ ਮੈਂ ਵੀ ਨੈਗੇਟਿਵ ਰਹਿੰਦਾ, ਸ਼ਾਇਦ ਮੈਂ ਅੱਜ ਆਪਣੇ ਆਡੀਅੰਸ ਸਾਹਮਣੇ ਅੱਜ ਇੱਥੇ ਨਾ ਖੜਾ ਹੁੰਦਾ ਤੇ ਕਿਸੇ ਗੁੰਮਨਾਮ ਜਗ੍ਹਾ ਤੇ ਹੁੰਦਾ, ਪਰ ਅੱਜ ਮੈਨੂੰ ਪਿਆਰ ਮਿਲਿਆ ਤੇ ਇਸ ਦਾ ਮਤਲਬ ਵੀ ਜੋ ਵੀ ਜਿੱਦਾਂ ਦੇ ਵੀ ਹੈਗੇ, ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ।
ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜ਼ਿੰਦਗੀ 'ਚ ਇੱਕੋ ਵਾਰੀ ਮਿਲੀ ਹੈ, ਇਹਨੂੰ ਇੰਜੋਏ ਕਰੋ, ਪਰਮਾਤਮਾ ਦੀ ਦੇਣ ਆ, ਬਹੁਤ ਵਧੀਆ ਜ਼ਿੰਦਗੀ ਹੈ। ਇਹ ਤੁਹਾਡੀ ਨਜ਼ਰੀਏ 'ਤੇ ਡਿਪੈਂਡ ਹੈ, ਠੀਕ ਹੈ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਲਾਈਫ ਨੂੰ। ਅਗਰ ਲਾਈਫ ਤੁਸੀਂ ਵਧੀਆ ਤਰੀਕੇ ਨਾਲ ਦੇਖਦੇ ਹੋ ਤਾਂ ਲਾਈਫ ਤੁਹਾਡੀ ਵਧੀਆ ਹੋ ਜਾਣੀ। ਸੋਚ ਨੂੰ ਆਪਣੀ ਨੂੰ ਵਧੀਆ ਰੱਖੋ ਤਾਂ ਲਾਈਫ ਤੁਹਾਡੀ ਬਹੁਤ ਵਧੀਆ ਹੋਊਗੀ।
ਤਾਂ ਕਿੰਨੀ ਹਾਈਟ ਹੈ ਤੁਹਾਡੀ?
6.5 ਫੁੱਟ।
ਤਾਂ ਉਹ ਏਜ ਕਿੰਨੀ ਹੈ ਅਜੇ?
13 ਸਾਲ।
ਤਾਂ ਸ਼ੁਰੂ ਤੋਂ ਹੀ ਇੰਨੀ ਹਾਈਟ ਰਹੀ ਹੈ ਤੁਹਾਡੀ?
ਹਾਂਜੀ।
ਕੀ ਕਰਨਾ ਅੱਗੋਂ, ਕੀ ਮੋਟਿਵ ਹੈ ਲਾਈਫ ਦਾ?
ਗੇਮਸ।
ਕਿਹੜੀ ਗੇਮ ਵਿੱਚ ਜਾਣਾ?
ਬਾਸਕਟਬਾਲ।
ਤਾਂ ਅੱਜ ਖੁਸ਼ੀ ਹੁੰਦੀ ਹੈ ਕਿ ਮੇਰੀ ਹਾਈਟ ਇੰਨੀ ਲੰਬੀ ਹੈ ਪਾਪਾ ਵਾਂਗ?
ਹਾਂਜੀ।
ਤਾਂ ਕਲਾਸ ਵਿੱਚ ਸਭ ਤੋਂ ਲੰਬੇ ਹੋ ਤੁਸੀਂ?
ਹਾਂਜੀ।
ਤਾਂ ਕੁਝ ਕਹਿੰਦੀਆਂ ਮੈਡਮਾਂ ਜਾਂ ਨਾਲ ਦੇ ਬੱਚੇ, ਫਰੈਂਡਸ ਕੀ ਕਹਿੰਦੇ ਤੁਹਾਨੂੰ?
ਵਧੀਆ।
ਦੋਸਤ ਕਹਿੰਦੇ ਕਿ ਸਾਨੂੰ ਵਧੀਆ ਲੱਗਦਾ ਤੇਰੇ ਨਾਲ, ਸਾਨੂੰ ਤੇਰੇ ਨਾਲ ਮੂੰਹ ਉੱਚੀ ਕਰਕੇ ਗੱਲ ਕਰਨੀ ਪੈਂਦੀ ਹੈ?
ਹਾਂਜੀ।
ਕੱਪੜੇ ਸਵਾਣੇ ਪੈਂਦੇ ਐ, ਮੈਂ ਦੋਸਤਾਂ ਨਾਲ ਜਾਂਦਾ, ਮੈਂ ਸਭ ਤੋਂ ਲੰਬਾ ਲੱਗਦਾ, ਇੱਦਾਂ ਇੱਦਾਂ ਬੋਲੋ।
ਹਾਂਜੀ।
ਆਪਣੇ ਬੱਚਿਆਂ ਦੀ ਨਾ ਲਾਈਫ 'ਚ ਟੈਨਸ਼ਨ ਹੁੰਦੀ ਹੈ ਕਿ ਆਪਾਂ ਉਹਨਾਂ ਦਾ ਫਿਊਚਰ ਕੀ ਸੋਚਣਾ, ਤਾਂ ਤੁਸੀਂ ਇਹਦੇ ਫਿਊਚਰ ਬਾਰੇ ਕੀ ਸੋਚਿਆ ਹੋਇਆ?
ਹਾਂਜੀ, ਜਿੱਦਾਂ ਦੀ ਹਾਈਟ ਵੱਧ ਰਹੀ ਆ, ਸਾਨੂੰ ਕਮੈਂਟਸ ਆ ਰਹੇ ਵੀ ਚਲੋ ਇਹਦਾ ਫਿਊਚਰ ਸਾਨੂੰ ਬਹੁਤ ਬਰਾਈਟ ਲੱਗ ਰਿਹਾ ਵਾ, ਕਿਉਂਕਿ ਸਪੋਰਟਸ ਵਿੱਚ ਜਾਏਗਾ, ਕਿਉਂਕਿ ਹਾਈਟ ਇਹਦੀ 7.5 ਫੁੱਟ ਤੱਕ ਜਾਏਗੀ। 13 ਸਾਲ ਦੀ ਏਜ ਵੀ ਤੁਹਾਨੂੰ ਦੱਸਿਆ ਵੀ 6.5 ਫੁੱਟ ਹਾਈਟ ਹੋ ਗਈ ਇਹਦੀ। ਤੇ ਸਪੋਰਟਸ ਵਿੱਚ ਬਾਸਕਟਬਾਲ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਕੋਚਿੰਗ ਵਧੀਆ ਦਵਾਈਏ ਤੇ ਬੱਚਾ ਅੱਗੇ ਜਾ ਕੇ ਆਪਣਾ ਨਾਮ ਰੋਸ਼ਨ ਕਰੇ।
ਤਾਂ ਬਿਲਕੁਲ ਪੇਰੈਂਟਸ ਦਾ ਨਾ ਇੱਕ ਸੁਪਨਾ ਹੁੰਦਾ ਹੈ, ਜਿਹੜੇ ਮੁੰਡੇ ਬਾਸਕਟਬਾਲ 'ਚ ਹੁੰਦੇ ਨਾ, ਅਕਸਰ ਕਹਿੰਦੇ ਕਿ ਸਾਡੀ ਹਾਈਟ ਹੋਰ ਲੰਬੀ ਹੋ ਜਾਏ ਕਿ ਆਪਾਂ ਗੇਮ 'ਚ ਵਧੀਆ ਪਰਫੋਰਮ ਕਰ ਪਾਈਏ। ਇਹਨੂੰ ਆਟੋਮੈਟਿਕਲੀ ਰੱਬ ਨੇ ਇੰਨੀ ਵਧੀਆ ਹਾਈਟ ਦਿੱਤੀ, ਤੇ ਇਹਦੇ ਲਈ ਇੱਕ ਬੈਨੀਫਿਟ ਹੈ ਬਾਸਕਟਬਾਲ ਵਾਲੀ ਗੇਮ।
ਹਾਂਜੀ, ਇਹਦੇ ਲਈ ਬੈਨੀਫਿਟ ਆ, ਪ੍ਰਮਾਤਮਾ ਦਾ ਗੋਡ ਗਿਫਟ ਆ, ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਇਹਨੂੰ ਵਧੀਆ ਕੋਚਿੰਗ ਮਿਲੇ, ਵਧੀਆ ਕੋਚਿਸ ਮਿਲਣ ਤੇ ਵਧੀਆ ਲਾਈਫ ਦੇ ਵਿੱਚ ਤਰੱਕੀਆਂ ਪ੍ਰਾਪਤ ਕਰੇ ਤੇ ਵਧੀਆ ਸਪੋਰਟਸਮੈਨ ਬਣੇ।
ਆਉਣ ਵਾਲੇ ਟਾਈਮ 'ਚ ਕਿੰਨੀ ਕੁ ਹਾਈਟ ਚੱਲ ਜਾਏਗੀ ਇਹਦੀ?
7.5 ਫੁੱਟ ਤੱਕ ਮੈਨੂੰ ਲੱਗ ਰਿਹਾ ਵੀ ਵੱਧ ਜਾਏਗੀ, ਜਿਸ ਹਿਸਾਬ ਨਾਲ ਇਹ ਵਧਿਆ ਪਿਛਲੇ ਸਾਲ ਦੇ ਵਿੱਚ ਬਹੁਤ ਜ਼ਿਆਦਾ ਇਨਕਰੀਜ਼ ਹੋਈ ਹੈ ਹਾਈਟ ਇਹਦੀ, ਤਾਂ ਲੱਗ ਰਿਹਾ ਵੀ 7.5 ਫੁੱਟ ਹਾਈਟ ਤੱਕ ਜਾਏਗੀ ਇਹਦੇ ਨਾਲ।
ਤੁਹਾਡੇ ਵਾਂਗ ਨਰਵਸ ਤੇ ਨਹੀਂ ਹੁੰਦਾ ਹੁਣ ਕਿਤੇ ਜਾਣ ਨੂੰ?
ਨਹੀਂ, ਇਹ ਨਰਵਸ ਹੋ ਰਿਹਾ, ਪਰ ਇਹਨੂੰ ਕੋਸ਼ਿਸ਼ ਕਰ ਰਿਹਾ ਵੀ ਨਾਰਮਲ ਲਾਈਫ ਜਿੱਦਾਂ ਵੀ ਹੈ ਵਧੀਆ ਇੰਜੋਏ ਕਰੇ ਆਪਣੇ, ਤੇ ਕਰ ਵੀ ਰਿਹਾ ਵਾ, ਮੰਨ ਰਿਹਾ ਵਾ ਸਾਰਾ ਕੁਛ।
ਤਾਂ ਬਿਲਕੁਲ ਜਦੋਂ ਫਰੈਂਡਸ ਨਾਲ ਜਾਂਦਾ ਹੈ, ਕੋਈ ਕੰਪਲੇਂਟ ਆਈ ਕਿ ਇਹ ਸਕੂਲ ਵਿੱਚ ਕੰਫਰਟੇਬਲ ਨਹੀਂ ਰਹਿੰਦਾ ਜਾਂ ਟੀਚਰਸ ਨੇ ਕੰਪਲੇਂਟ ਕੀਤੀ ਹੋਵੇ?
ਨਹੀਂ, ਕੰਫਰਟੇਬਲ ਤਾਂ ਚਲੋ ਇਹ ਹਜੇ ਨਹੀਂ ਹੈਗਾ, ਕਿਉਂਕਿ ਘਰ ਵਿੱਚ ਵੀ ਇਹਨੂੰ ਦਿੱਕਤ ਆਉਂਦੀ। ਜਿਵੇਂ ਬੈੱਡ ਵਾ ਸਾਡੇ ਨਾਰਮਲ ਬੈੱਡ ਸੀਗੇ, ਤੇ ਉਹਦੇ 'ਚ ਸੌਣ 'ਚ ਇਹਨੂੰ ਦਿੱਕਤ ਆਉਂਦੀ ਆ, ਤੇ ਐਕਟਿਵਾ ਵਗੈਰਾ ਵੀ ਇਹਨੂੰ ਹੁਣ ਦਿੱਕਤ ਆਉਂਦੀ ਆ, ਉਹਤੇ ਬੈਠਣ 'ਚ ਦਿੱਕਤ ਆ ਰਹੀ ਆ, ਤੇ ਹਰ ਇੱਕ ਜਗ੍ਹਾ ਤੇ ਇਹਨੂੰ ਫੋਰਸ ਕਰਨਾ ਪਿਆ। ਸ਼ੂਜ਼ ਲੈਣ ਜਾਂਦੇ, ਸ਼ੂਜ਼ ਵੀ ਹੁਣ ਵੀ ਇਹਨੂੰ ਦੇਖ ਲਓ ਵੀ 13 ਸਾਲ ਦੀ ਏਜ 'ਚ ਇਹਨੂੰ ਸ਼ੂਜ਼ ਨਹੀਂ ਮਿਲ ਰਹੇ। ਬਹੁਤ ਮੁਸ਼ਕਿਲ ਨਾਲ ਲਾਸਟ ਸਾਈਜ਼ ਇਹਦੇ ਮੇਚ ਆ ਰਹੇ, ਉਸ ਤੋਂ ਬਾਅਦ ਮੈਨੂੰ ਲੱਗ ਰਿਹਾ ਸਾਰਿਆਂ ਨੂੰ ਸ਼ੂਜ਼ ਵੀ ਨਹੀਂ ਮਿਲਣੇ।
ਸ਼ੂਜ਼ ਫਿਰ ਕੀ ਕੀ ਸੋਲਿਊਸ਼ਨ ਹੈ ਇਹਦਾ?
ਸ਼ੂਜ਼ ਵੀ ਦੇਖੋ ਇਹਦੀ 6.5 ਸਾਲ, ਇਹਨੂੰ ਹੁਣ ਸ਼ੂਜ਼ ਦੀ ਬਹੁਤ ਦਿੱਕਤ ਆ ਰਹੀ ਹੈ ਹੁਣ ਤੋਂ ਹੀ, ਤੇ ਇਸ ਵਾਰੀ ਇਹਨੂੰ ਲਾਸਟ ਈਅਰ ਲੱਗ ਰਿਹਾ ਵੀ ਇਹਦੇ ਸ਼ੂਜ਼ ਮੇਚ ਆ ਗਏ, ਇਸ ਤੋਂ ਅਗਲੀ ਵਾਰੀ ਇਹਨੂੰ ਨਹੀਂ ਆਉਣਗੇ।
ਤੇ ਲੱਗਦਾ ਕਿ ਇਹ ਰਿਕਾਰਡ ਬਣਾਏਗਾ ਪੂਰਾ?
ਹਾਂਜੀ, ਹਾਈਟ ਵਿੱਚ ਰਿਕਾਰਡ ਬਣਾਏਗਾ ਆਪਣੇ ਏਰੀਏ ਦੇ ਵਿੱਚ ਤਾਂ। ਚਲੋ ਇਹਦਾ ਹੁਣੇ ਪਤਾ ਵਾ ਸਾਰਿਆਂ ਨੂੰ ਵੀ ਇਹਦੀ ਹਾਈਟ ਜ਼ਿਆਦਾ ਆ, ਤੇ ਲੱਗ ਰਿਹਾ ਵੀ ਬਹੁਤ ਜ਼ਿਆਦਾ ਇਹਦੀ ਹਾਈਟ ਵਧੂਗੀ, ਤੇ ਆਉਣ ਵਾਲੇ ਸਮੇਂ 'ਚ ਦੇਖਾਂਗੇ ਕਿ ਬਹੁਤ ਜ਼ਿਆਦਾ ਇਹਦਾ ਡਿਫਰੈਂਸ ਦਿਖੂਗਾ ਹਾਈਟ ਦੇ ਵਿੱਚ।
ਗੁਆਂਢੀ ਕਹਿੰਦੇ ਆ ਕੁਛ ਫਿਰ ਆ ਕੇ?
ਨਹੀਂ, ਗੁਆਂਢੀ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਆ, ਸਾਰਿਆਂ ਨੂੰ ਵੀ ਹਾਈਟ ਜ਼ਿਆਦਾ ਆ, ਤੇ ਵਧੀਆ ਕੰਪਲੀਮੈਂਟ ਦੇ ਰਹੇ ਨੇ ਤੇ ਅੱਛਾ ਲੱਗਦਾ ਜੀ।
ਤੇ ਤੁਹਾਡੇ ਰਿਲੇਟਿਵਸ ਵਿੱਚੋਂ ਹੋਰ ਵੀ ਬਾਕੀ ਸਾਰਿਆਂ ਦੀ ਹਾਈਟ ਲੰਬੀ ਹੈ ਜਾਂ ਇੰਨੀ ਹੈ ਨਾਰਮਲ?
ਨਹੀਂ, ਪੇਰੈਂਟਸ ਸਾਡੇ, ਮੇਰੇ ਡੈਡੀ ਜਾਂ ਸਾਡੇ ਸੀਗੇ ਜੋ 6 ਫੁੱਟ 2 ਇੰਚ, 6 ਫੁੱਟ 3 ਇੰਚ ਇੰਨੀ ਹਾਈਟ ਸੀਗੀ, ਬਟ ਸਾਡੀ ਹਾਈਟ ਥੋੜ੍ਹੀ ਐਕਸਟਰਾ ਹੁੰਦੀ ਹੈ।
ਤਾਂ ਅੱਜ ਤੁਸੀਂ ਉਸ ਚੀਜ਼ ਨੂੰ ਦੋਨੋਂ ਜਾਣੇ ਪੋਜ਼ਿਟਿਵ ਲੈ ਰਹੇ ਹੋ ਕਿ ਤੁਹਾਡਾ ਮੁੰਡਾ ਨਾ ਅੱਗੋਂ ਨੈਗੇਟਿਵ ਹੋਏ, ਕਿ ਸਭ ਕੁਝ ਵਧੀਆ ਰਹੇ। ਸਕੂਲ ਵਿੱਚ ਸਭ ਵਧੀਆ ਚੱਲ ਰਿਹਾ, ਦੀ ਸਟੱਡੀ ਵਗੈਰਾ? ਹੁਣ ਤੁਸੀਂ ਇਹਨੂੰ ਬਾਸਕਟਬਾਲ ਲਈ ਕਿੱਥੇ ਭੇਜੋਗੇ ਅੱਗੋਂ?
ਹਾਂਜੀ, ਸਕੂਲ 'ਚ ਬਹੁਤ ਨਾਰਮਲ ਚੱਲ ਰਿਹਾ। ਹਜੇ ਸਾਨੂੰ ਸੀਗਾ ਵੀ 8th class ਦੇ ਪੇਪਰ ਦੇ ਰਿਹਾ ਹੁਣ ਇਹ, ਵੀ ਚਲੋ ਹਜੇ ਸਟੱਡੀ ਵੱਲ ਸੀ। ਉਹ 9th ਵਿੱਚ ਅਸੀਂ ਇਹਦੀ ਬਾਸਕਟਬਾਲ ਅਕੈਡਮੀ ਜੁਆਇਨ ਕਰਵਾ, ਮੈਂ ਕੋਸ਼ਿਸ਼ ਕਰਾਂਗੇ ਵਧੀਆ ਪਲੇਅਰ ਬਣੇ।
ਤਾਂ ਪਲੇਅਰ ਬਣਨਾ ਵਧੀਆ ਬਾਸਕਟਬਾਲ ਦਾ?
ਹਾਂਜੀ।
ਪਾਪਾ ਦਾ ਨਾਮ ਰੋਸ਼ਨ ਕਰਨਾ?
ਹਾਂਜੀ।
ਘਰੇ ਜਦੋਂ ਬਹਿੰਦੇ ਹੋ ਜਾਂ ਸੌਂਦੇ ਹੋ ਬੈੱਡ ਤੇ ਤਾਂ ਔਖਾ ਲੱਗਦਾ ਉਸ ਟਾਈਮ?
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਇੰਨੀ ਪੋਜ਼ਿਟਿਵਿਟੀ ਮਿਲਦੀ ਹੈ ਇਹਨਾਂ ਨਾਲ ਗੱਲਾਂ ਕਰਕੇ ਕਿ ਜਿਹੜੇ ਲੋਕੀ ਘਰ ਬੈਠੇ ਰੋਂਦੇ ਨੇ, ਸਾਡੇ 'ਚ ਰੱਬ ਨੇ ਇਹ ਕਮੀ ਦਿੱਤੀ, ਸਾਡੀ ਹਾਈਟ ਛੋਟੀ ਕਰਤੀ, ਤਾਂ ਉਹ ਜ਼ਰੂਰ ਇਹ ਇੰਟਰਵਿਊ ਦੇਖਣ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਪਿਓ ਦੀ ਹਾਈਟ ਹੈ 7 ਫੁੱਟ ਤੇ ਮੁੰਡੇ ਦੀ ਹਾਈਟ ਹੈ 6.5 ਫੁੱਟ, ਤੇ ਮੁੰਡੇ ਦੀ ਹਾਈਟ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੇਗੀ ਕਿਉਂਕਿ ਹਜੇ ਸਿਰਫ 13 ਸਾਲ ਉਮਰ ਹੈ। ਤਾਂ ਤੁਹਾਨੂੰ ਵੀ ਜ਼ਰੂਰ ਕਵਾਂਗੇ ਕਿ ਲਾਈਫ ਵਿੱਚ ਹਾਰ ਨਾ ਮੰਨੋ, ਜਿਹੜੀ ਚੀਜ਼ ਵੀ ਤੁਹਾਨੂੰ ਰੱਬ ਨੇ ਤੁਹਾਡੇ 'ਚ ਕਮੀ ਦਿੱਤੀ ਹੈ ਉਹਨੂੰ ਫੇਸ ਕਰਨਾ ਸਿੱਖੋ। ਤੇ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਕਰਨ ਦੇ ਨਾਲ ਹਰਪ੍ਰੀਤ ਕੌਰ।